PRTC ਦੇ ਵਿੱਚੋਂ ਰਿਟਾਇਰ ਹੋਏ ਇੱਕ ਸਰਦਾਰ ਸਾਹਿਬ ਨੇ ਆਪਣੀ ਘਰ ਦੀ ਛੱਤ ਦੇ ਉੱਪਰ ਬੱਸ ਬਣਾਈ ਹੋਈ ਹੈ।
ਮੇਰੇ ਮਨ 'ਚ ਇਹ ਸੀਗਾ ਕਿ ਜਦੋਂ ਮੈਂ ਰਿਟਾਇਰ ਹੋਊਂਗਾ ਤੇ ਮੈਂ ਇੱਕ ਆਪਣੀ ਬੱਸ ਹੀ ਬਣਾਊਂਗਾ ਘਰ ਜਾ ਕੇ। ਇਸ ਬੱਸ 'ਤੇ ਮੇਰੀ ਲਗਨ ਸੀ। ਪਿੰਡ ਦੇ ਬੰਦੇ ਜਾਂ ਮੇਰੇ ਕੋਲ ਆਮ ਨਜ਼ਦੀਕੀ ਬੰਦੇ ਸੀ, ਮੈਨੂੰ ਕਹਿੰਦੇ ਯਾਰ ਰੇਸ਼ਮ ਸਾਹਿਬ ਤੂੰ ਇਹ ਕਰਨ ਲੱਗਾ ਕੰਮ, ਤੂੰ ਇੱਕ ਕਮਰਾ ਬਣਾ ਲਾ ਹੋਰ ਜਿਹਦੇ ਬੈਠਣ ਵਾਸਤੇ।
ਅੱਛਾ।
ਮੈਂ ਕਿਹਾ ਕਮਰਾ ਵੱਖਰੀ ਚੀਜ਼ ਆ, ਬੱਸ ਮੇਰੀ ਇੱਕ ਨਿਸ਼ਾਨੀ ਹੈ, ਇੱਕ ਮੇਰੀ ਯਾਦਦਾਸ਼ਤ ਆ ਕਿ ਮੈਂ ਇਸ ਮਹਿਕਮੇ 'ਚ ਕੰਮ ਕੀਤਾ ਔਰ ਇਸ ਬੱਸ ਤੋਂ ਮੈਂ ਆਪਣੀ ਕਾਰੋਬਾਰ ਚਲਾਇਆ ਔਰ ਮੈਂ ਆਪਣੀ ਫੈਮਿਲੀ ਪਾਲੀ। ਏਸੀ ਵੀ ਲੱਗੂਗਾ ਇਹਦੇ ਵਿੱਚ, ਬਕਾਇਦਾ ਏਸੀ ਲੱਗੂਗਾ ਇਹਦੇ ਵਿੱਚ।
ਅੱਛਾ, ਏਸੀ ਵੀ ਲਾਓਗੇ ਤੇ ਇਹ PRTC ਦੀ ਵੋਲਵੋ ਬੱਸ ਬਣ ਜਾਣੀ ਫਿਰ।
ਹਾਂ, ਵਾਲਵੋ ਬੱਸ, ਇਹ ਵਾਲਵੋ ਬੱਸ ਬਣੂਗੀ।
ਹਾਂ।
ਇਹਦੇ ਵਿੱਚ ਬਕਾਇਦਾ ਇੱਕ ਫੋਲਡਿੰਗ ਬੈੱਡ ਹੋਊਗਾ ਇੱਥੇ ਬੈਠ ਕੇ ਆਰਾਮ ਕਰਨ ਵਾਸਤੇ ਵੀ।
ਅੱਛਾ,
ਉਹਨੂੰ ਇਕੱਠਾ ਕਰ ਲਿਆ ਜਾਊਗਾ, ਇਕੱਠਾ ਕੀਤੇ ਉਹਨੂੰ ਫੋਲਡਿੰਗ ਬੈੱਡ ਵੀ ਲੱਗ ਜਾਊਗਾ ਇਹਦੇ ਵਿੱਚ, ਛੋਟਾ ਮੋਟਾ ਇੱਕ ਬਣਾ ਕੇ।
ਤੁਸੀਂ ਇਹ ਬਣਾਉਣਾ ਸ਼ੁਰੂ ਕੀਤਾ, ਇਹ ਫਿਰ ਕਹਿੰਦੇ ਕਾਰੀਗਰ ਵੀ ਵਧੀਆ ਚਾਹੀਦਾ ਹੁੰਦਾ ਜਿਹੜਾ ਵਾਕਈ ਸ਼ੇਪ ਪੂਰੀ ਦੇਵੇ।
ਕਾਰੀਗਰ ਪੈਸੇ ਤੇਰੀ ਮਰਜ਼ੀ ਦੇ ਮਿਲਣਗੇ, ਕੰਮ ਮੇਰੀ ਮਰਜ਼ੀ ਦਾ ਹੋਊਗਾ।
ਅੱਛਾ।
ਜਿੱਦਾਂ ਤੈਨੂੰ ਮੈਂ ਜਿੰਨੀ ਲੰਬਾਈ ਕਹੂੰਗਾ ਉਨੀ ਚੌੜਾਈ, ਉਨੀ ਲੰਬਾਈ, ਜਿੰਨਾ ਸ਼ੀਸ਼ਾ ਜਿੱਥੇ ਬਾਰੀ ਜੇ ਜੋ ਮੈਂ ਕਹੂੰ ਉੱਥੇ ਰੱਖਣੀ ਆ। ਜੇ ਤਾਂ ਤੂੰ ਬਣਾ ਸਕਦਾ, ਰੱਖ ਸਕਦਾ, ਤੂੰ ਹਾਂ ਕਰੀਂ।
ਪਰ ਕਈ ਵਾਰੀ ਬੰਦੇ ਦੇ ਵੇਖ ਕੇ ਖਿਆਲ ਆ ਜਾਂਦਾ, ਆਈਡੀਆ ਆ ਜਾਂਦਾ ਕਿ ਯਾਰ ਕਿਉਂ ਨਾ ਅਸੀਂ ਵੀ ਇਦਾਂ ਦਾ ਬਣਾਈਏ ਕੋਈ। ਕਿੰਨਾ ਕੁ ਖਰਚਾ ਆ ਜਾਂਦਾ?
ਖਰਚਾ ਤਾਂ 2.5-3 ਲੱਖ ਰੁਪਈਆ ਆ ਗਿਆ।
PRTC ਦੇ ਵਿੱਚੋਂ ਰਿਟਾਇਰ ਹੋਏ ਇੱਕ ਸਰਦਾਰ ਸਾਹਿਬ ਨੇ ਆਪਣੀ ਘਰ ਦੀ ਛੱਤ ਦੇ ਉੱਪਰ ਬੱਸ ਬਣਾਈ ਹੋਈ ਹੈ। ਜਲੰਧਰ ਦੇ ਕੰਗ ਸਾਬੂ ਦੇ ਕੋਲ ਇਹ ਬੱਸ ਬਣੀ ਹੋਈ ਹੈ। ਹਾਈਵੇ ਦੇ ਨਜ਼ਦੀਕ ਇਹ ਬੱਸ ਦਿਖਦੀ ਹੈ ਔਰ ਖਿੱਚ ਦਾ ਕੇਂਦਰ ਬਣੀ ਹੋਈ ਹੈ। ਰਿਟਾਇਰਮੈਂਟ ਤੋਂ ਬਾਅਦ ਰੇਸ਼ਮ ਸਿੰਘ ਹੋਣਾ ਨੇ ਫੈਸਲਾ ਲਿਆ ਕਿ ਘਰ ਦੀ ਛੱਤ ਦੇ ਉੱਪਰ ਕਿਉਂ ਨਾ ਇੱਕ ਬੱਸ ਬਣਾਈ ਜਾਵੇ, ਤਾਂ ਇਹ ਬੱਸ ਬਣੀ ਹੋਈ ਹੈ। ਅੰਦਰੋਂ ਤੁਹਾਨੂੰ ਤਸਵੀਰਾਂ ਦਿਖਾਉਂਦੇ ਆ ਬੱਸ ਦੀਆਂ ਕਿ ਹੂਬਹੂ ਜਿਵੇਂ ਤੁਸੀਂ ਬੱਸ ਦੇ ਵਿੱਚ ਬੈਠ ਕੇ ਆਨੰਦ ਲੈਂਦੇ ਹੋ, ਜਿਹੋ ਜਿਹੀ ਫੀਲਿੰਗ ਤੁਹਾਨੂੰ ਬੱਸ ਦੇ ਵਿੱਚ ਬੈਠ ਕੇ ਆਉਂਦੀ ਹੈ, ਤਾਂ ਉਵੇਂ ਦੀ ਫੀਲਿੰਗ ਤੁਹਾਨੂੰ ਇਸ ਬੱਸ ਦੇ ਵਿੱਚ ਬੈਠ ਕੇ ਆਏਗੀ। ਤਾਂ ਅੰਦਰੋਂ ਤੁਹਾਨੂੰ ਦਿਖਾਉਂਦੇ ਆ ਕਿ ਕਿਵੇਂ ਇਹ ਬੱਸ ਬਣਾਈ ਹੋਈ ਹੈ। LED ਇਹਦੇ ਅੰਦਰ ਲੱਗੀ ਹੋਈ ਹੈ, ਸੀਟਾਂ ਜਿਹੜੀਆਂ ਨੇ ਉਹ ਇਹਦੇ ਅੰਦਰ ਪੂਰੀਆਂ ਲਾਈਆਂ ਹੋਈਆਂ ਨੇ, ਸਟੀਅਰਿੰਗ ਜਿਹੜਾ ਉਹ ਇਹਦੇ ਅੰਦਰ ਲੱਗਾ ਹੋਇਆ। ਤਾਂ ਰੇਸ਼ਮ ਸਿੰਘ PRTC ਦੇ ਵਿੱਚ ਕੰਮ ਕਰਦੇ ਸੀਗੇ, ਤਾਂ ਜਦੋਂ ਰਿਟਾਇਰ ਹੋਏ ਤਾਂ ਉਸ ਤੋਂ ਬਾਅਦ ਇਹਨਾਂ ਨੇ ਇਹ ਬੱਸ ਬਣਾਈ ਔਰ ਇਸ ਵੇਲੇ ਘਰ ਦੀ ਛੱਤ ਦੇ ਉੱਪਰ ਜਿਹੜੀ ਹੈ ਇਹ ਬੱਸ ਬਣਾਈ ਹੋਈ ਹੈ। ਤਾਂ ਬੜੀ ਸ਼ਾਨਦਾਰ ਤਰੀਕੇ ਦੇ ਨਾਲ ਅੰਦਰੋਂ ਤੁਹਾਨੂੰ ਫੀਲ ਆਏਗਾ। ਸਟੀਅਰਿੰਗ ਇਹਦੇ ਉੱਪਰ ਲੱਗਾ ਹੋਇਆ ਹੈ, LED ਜਿਹੜੀ ਹੈ ਉਹ ਤੁਹਾਨੂੰ ਨਜ਼ਰ ਆ ਰਹੀ ਹੈ ਔਰ ਇਹ ਸਾਰੀਆਂ ਸੀਟਾਂ ਜਿਹੜੀਆਂ ਨੇ ਇੱਥੇ ਲਾਈਆਂ ਹੋਈਆਂ ਨੇ। ਤਾਂ ਇਹ ਸੀਟਾਂ ਦੀ ਵੀ ਖਾਸੀਅਤ ਤੁਹਾਨੂੰ ਦੱਸਦੇ ਆ ਕਿ ਕਿਉਂ ਇੰਨੀਆਂ ਸੀਟਾਂ ਲੱਗੀਆਂ ਨੇ।
ਔਰ ਕਿਵੇਂ ਜਿਹੜਾ ਇਹ ਖਿਆਲ ਆਇਆ ਔਰ ਕਿਵੇਂ ਜਿਹੜੀ ਹੈ ਇਸ ਦੀ ਸ਼ੁਰੂਆਤ ਹੋਈ, ਰੇਸ਼ਮ ਸਿੰਘ ਕਦੋਂ ਜਿਹੜੇ ਨੇ ਉਹ PRTC ਦੇ ਵਿੱਚ ਭਰਤੀ ਹੁੰਦੇ ਨੇ ਔਰ ਕਦੋਂ ਰਿਟਾਇਰ ਹੁੰਦੇ ਨੇ। ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਤੁਸੀਂ ਜਹਾਜ਼ ਛੱਤਾਂ ਤੇ ਖੜੇ ਦੇਖੇ ਹੋਣਗੇ, ਟੈਂਕ ਬਣੇ ਦੇਖੇ ਹੋਣਗੇ, ਘੋੜੇ ਬਲਦ ਦੇਖੇ ਹੋਣਗੇ, ਪਰ ਸ਼ਾਇਦ ਹੀ ਕਦੇ ਤੁਸੀਂ ਅਜਿਹੇ ਤਰੀਕੇ ਦੀ PRTC ਦੀ ਬੱਸ ਬਣੀ ਦੇਖੀ ਹੋਏਗੀ। ਤਾਂ ਰੇਸ਼ਮ ਸਿੰਘ ਸਾਡੇ ਨਾਲ ਮੌਜੂਦ ਹੈਗੇ ਨੇ, ਤਾਂ ਗੱਲਬਾਤ ਕਰਦੇ ਹਾਂ। ਰੇਸ਼ਮ ਜੀ, ਸਭ ਤੋਂ ਪਹਿਲਾਂ ਤਾਂ ਸਵਾਗਤ jagbani ਟੀਵੀ ਦੇ ਉੱਪਰ।
ਬਹੁਤ ਬਹੁਤ ਤੁਹਾਡਾ ਵੀ ਸਵਾਗਤ ਜੀ, ਤੁਸੀਂ ਆਪਣਾ ਕੀਮਤੀ ਸਮਾਂ ਕੱਢਿਆ ਔਰ ਸਾਡੇ ਪਿੰਡ ਦੀ ਮੁਹਾਰ ਬਦਲੀ ਆਣ ਕੇ ਸਾਡੇ ਪਿੰਡ ਦਾ ਨਾਂ ਰੋਸ਼ਨ ਕਰਨ ਆਏ ਆ।
ਅੱਛਾ, ਰੋਸ਼ਨ ਤਾਂ ਤੁਸੀਂ ਨਾਮ ਮੈਨੂੰ ਲੱਗਦਾ ਕਿ ਹੁਣ ਇਹ ਬੱਸ ਤੋਂ ਹੀ ਜਿਹੜਾ ਬਹੁਤ ਪ੍ਰਭਾਵਿਤ ਹੋਇਆ। ਕਿਵੇਂ ਖਿਆਲ ਕਿਵੇਂ ਆਇਆ ਕਿ ਬੱਸ ਬਣਾਈ ਜਾਵੇ?
ਖਿਆਲ ਇਹ ਇਸ ਤਰ੍ਹਾਂ ਹੈ, ਜਦੋਂ ਬੰਦਾ ਡਿਊਟੀ ਕਰਦਾ ਦੌਰਾਨ ਹੁੰਦਾ, ਡਿਊਟੀ ਤੇ ਕਰਦਾ ਬੰਦਾ ਡਿਊਟੀਆਂ ਤੇ, ਆਪਾਂ ਆਮ ਪਿੰਡਾਂ ਦੇ ਵਿੱਚ ਪਰਿਵਾਰਾਂ ਦੇ ਲੋਕਾਂ ਦੇ ਘਰਾਂ 'ਚ ਕੋਠੀਆਂ ਸ਼ਹਿਰਾਂ 'ਚ ਜਾਂਦੇ ਦੇਖਦੇ ਹਾਂ, ਉਹਨਾਂ ਨੇ ਕੋਈ ਆਪਣਾ ਆਪਣੀਆਂ ਚੀਜ਼ਾਂ ਕੋ ਬਣਾਈਆਂ ਹੁੰਦੀਆਂ, ਆਪਣੀ ਜ਼ਿੰਦਗੀ ਦੇ ਐਂ ਬਣਾਏ ਹੁੰਦੇ ਆ। ਕੋਈ ਕਿਸੇ ਨੇ ਮਕਾਨ ਬਣਾਇਆ, ਕਿਸੇ ਨੇ ਕੋਈ ਜਾਇਦਾਦ ਬਣਾਈ, ਕਿਸੇ ਨੇ ਕੋਈ ਆਪਣਾ ਟਰੈਕਟਰ, ਗੱਡੀ, ਕਾਰ ਐਰਾ ਵਗੈਰਾ ਹਰ ਚੀਜ਼ ਦਿਖਾਉਂਦਾ ਉਹ।
ਹਾਂ।
ਅਤੇ ਮੇਰੇ ਮਨ 'ਚ ਇਹ ਸੀਗਾ ਕਿ ਜਦੋਂ ਮੈਂ ਰਿਟਾਇਰ ਹੋਊਂਗਾ ਤਾਂ ਮੈਂ ਇੱਕ ਆਪਣੀ ਬੱਸ ਹੀ ਬਣਾਊਂਗਾ ਘਰ ਜਾ ਕੇ।
ਹਾਂ।
ਇਸ ਬੱਸ 'ਤੇ ਮੇਰੀ ਲਗਨ ਸੀਗੀ। ਇਸ ਬੱਸ ਨੇ ਮੈਨੂੰ ਬਹੁਤ ਰੋਟੀ ਰੋਜੀ ਦਿੱਤੀ ਆ।
ਹਾਂ।
ਮੈਂ ਆਪਣੀ ਫੈਮਿਲੀ, ਆਪਣੇ ਬੱਚਿਆਂ ਦੇ ਕਾਰੋਬਾਰ ਕੀਤੇ, ਇਸ ਬੱਸ ਦੀ ਕਮਾਈ ਤੋਂ ਕੀਤੇ ਔਰ ਬੜੀ ਇਮਾਨਦਾਰੀ ਨਾਲ ਕੰਮ ਕੀਤਾ ਔਰ ਇਸ ਬੱਸ ਨੇ ਮੈਨੂੰ ਬਹੁਤ ਪ੍ਰਫੁੱਲਤ ਕੀਤਾ।
ਹਾਂ। ਹਾਂ।
ਅਤੇ ਮੈਂ ਫਿਰ ਬੱਸ ਹੀ ਬਣਾਉਣ ਦਾ ਏਮ ਬਣਾ ਲਿਆ ਕਿ ਮੈਂ ਹੁਣ ਬੱਸ ਹੀ ਬਣਾਊਂਗਾ ਇੱਕ।
ਅੱਛਾ, ਮੈਂ ਤਾਂ ਵੈਸੇ ਕਦੇ ਦੇਖੀ ਨਹੀਂ ਕਿ ਕਿਤੇ ਬੱਸ ਬਣੀ ਹੋਏ, ਜਹਾਜ਼, ਟੈਂਕ ਬਹੁਤ ਦੇਖੇ ਸੀਗੇ। ਤੁਸੀਂ ਦੇਖੀ ਸੀ ਕਦੇ ਕਿਤੇ ਬੱਸ ਬਣੀ?
ਨਹੀਂ, ਬੱਸ ਦੇਖੀ ਨਹੀਂ ਕਰਕੇ ਮੈਂ ਆਪਣੇ ਦੇਖੀ ਨਹੀਂ ਕਿਸੇ ਆਮ ਪਿੰਡ 'ਚ ਮੈਂ ਬੱਸ ਦੇਖੀ ਨਹੀਂ, ਕਿਸੇ ਨੇ ਬਣਾਈ ਦੇਖੀ ਨਹੀਂ ਕਿ ਰੋਡਵੇਜ਼ ਦੇ ਵਿੱਚ ਆਮ ਬਹੁਤ ਬੰਦੇ ਕੰਮ ਕਰਦੇ ਆ, ਜਲੰਧਰ ਡਿਪੂ 'ਚ ਵੀ ਕਰਦੇ, ਆਮ ਡਿਪੂਆਂ 'ਚ ਦੇਖੇ ਆ, ਜਾਂਦੇ ਰਹੇ ਹਾਂ, ਪਰ ਕਿਸੇ ਨੇ ਬੱਸ ਨਹੀਂ ਅੱਜ ਤੱਕ ਬਣਾਈ ਦੇਖੀ।
ਕਿਸੇ ਨੇ ਬਣਾਈ ਨਹੀਂ। ਹਾਂ। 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 ਹਾਂ।
ਟਰੈਕਟਰ ਤਾਂ ਬਣਿਆ ਦੇਖਿਆ ਹੋਊਗਾ ਮੈਂ, ਬਲਦ ਬਣੇ ਦੇਖੇ ਆ, ਹੋਰ ਚੀਜ਼ਾਂ ਬਣੀਆਂ ਦੇਖੀਆਂ, ਪਰ ਬੱਸ ਨਹੀਂ ਮੈਂ ਕਿਸੇ ਦੀ ਦੇਖੀ।
ਹਾਂ, ਟਰੈਕਟਰ ਦੇਖੇ। ਹਾਂ। ਹਾਂ। ਅੱਛਾ।
ਅਤੇ ਮੈਂ ਵੀ ਬੱਸ ਬਣਾਈ ਆ। ਹੁਣ ਮੈਨੂੰ ਆਮ ਮੇਰੇ ਮਹਿਕਮੇ 'ਚੋਂ ਫੋਨ ਵੀ ਆਉਂਦੇ ਆ ਵੀ ਤੂੰ ਬਈ ਬਹੁਤ ਵਧੀਆ ਕੰਮ ਕੀਤਾ, ਤੂੰ ਵਧਾਈ ਦਾ ਪਾਤਰ ਆ ਜੇ ਤੂੰ ਬੱਸ PRTC ਬਣਾਤੀ ਆ, ਸਾਡਾ ਵੀ ਨਾਂ ਰੋਸ਼ਨ ਕਰਤਾ।
ਹਾਂ। ਹਾਂ।
ਔਰ PRTC
ਅੱਛਾ, ਇਹ ਮਹਿਕਮੇ ਤਾਂ ਕਹਿੰਦਾ ਜਦੋਂ ਫਿਰ ਤੁਸੀਂ ਇੱਥੇ ਗੱਲ ਕੀਤੀ ਹੋਊਗੀ ਘਰੇ, ਫਿਰ ਇੱਕ ਵਾਰੀ ਆਇਆ ਨਹੀਂ ਹੈ ਬੱਸ ਬਣਾਉਣੀ ਹੈ?
ਬੱਸ ਆਉਂਦੀ ਸੀ। ਹਾਂ, ਇਹਦੇ ਵਿੱਚ ਜਦੋਂ ਮੈਂ ਬਣਾਉਣਾ ਸ਼ੁਰੂ ਕਰਨਾ ਸੀ, ਮੈਨੂੰ ਆਮ ਮੇਰੇ ਪਿੰਡ ਦੇ ਬੰਦੇ ਜਾਂ ਮੇਰੇ ਕੋਲ ਆਮ ਨਜ਼ਦੀਕੀ ਬੰਦੇ ਸੀ, ਮੈਨੂੰ ਕਹਿੰਦੇ ਯਾਰ ਰੇਸ਼ਮ ਸਾਹਿਬ ਤੂੰ ਇਹ ਕਰਨ ਲੱਗਾ ਕੰਮ, ਤੂੰ ਇੱਕ ਕਮਰਾ ਬਣਾ ਲਾ ਹੋਰ ਜਿਹਦੇ ਬੈਠਣ ਵਾਸਤੇ।
ਅੱਛਾ।
ਮੈਂ ਕਿਹਾ ਕਮਰਾ ਵੱਖਰੀ ਚੀਜ਼ ਆ, ਬੱਸ ਵੱਖਰੀ ਚੀਜ਼ ਆ।
ਹਾਂ। ਹਾਂ।
ਬੱਸ ਮੇਰੀ ਇੱਕ ਨਿਸ਼ਾਨੀ ਆ, ਇੱਕ ਮੇਰੀ ਯਾਦਦਾਸ਼ਤ ਆ ਕਿ ਮੈਂ ਇਸ ਮਹਿਕਮੇ 'ਚ ਕੰਮ ਕੀਤਾ ਔਰ ਇਸ ਬੱਸ ਤੋਂ ਮੈਂ ਆਪਣੀ ਕਾਰੋਬਾਰ ਚਲਾਇਆ ਔਰ ਮੈਂ ਆਪਣੀ ਫੈਮਿਲੀ ਪਾਲੀ।
ਹਾਂ। ਹਾਂ। ਹਾਂ।
ਅਤੇ ਮੈਂ ਬੱਸ ਦਾ ਹੀ ਮੈਨੂੰ ਸ਼ੌਂਕ ਸੀ ਕਿ ਮੈਂ ਬੱਸ ਹੀ ਬਣਾਉਣੀ ਇੱਕ।
ਹਾਂ, ਕਿੰਨਾ ਸਮਾਂ ਲੱਗਾ ਫਿਰ, ਕਦੋਂ ਤੁਸੀਂ ਬਣਾਉਣੀ ਸ਼ੁਰੂ ਕੀਤੀ?
ਇਹ ਬੱਸ ਲਗਭਗ 19 'ਚ ਬਣਾਉਣੀ ਸ਼ੁਰੂ ਕੀਤੀ।
ਅੱਛਾ।
19 ਦੇ ਵਿੱਚ ਬਾਅਦ 'ਚ ਥੋੜ੍ਹਾ 1.5-2 ਸਾਲ ਕਰੋਨਾ ਆ ਗਿਆ ਵਿੱਚ।
ਹਾਂ।
ਕਰੋਨਾ ਦੇ ਵਿੱਚ ਕੰਮ ਬੰਦ ਹੋ ਗਿਆ, ਵਿੱਚ ਖੜ੍ਹ ਗਈ ਇਹ, ਉੱਤੇ ਇੱਦਾਂ ਰਹਿ ਗਈ, ਖੜ੍ਹੀ ਖੜ੍ਹੀ ਰਹਿ ਗਈ ਢਾਂਚਾ ਜਿਹਾ।
ਹਾਂ। ਅੱਛਾ। ਹਾਂ। ਹਾਂ।
ਫਿਰ ਕਰੋਨਾ ਦੇ ਬਾਅਦ ਮੈਨੂੰ ਕਰੋਨਾ ਦੀ ਲਪੇਟ 'ਚ ਆ ਗਿਆ, ਮੈਂ ਕਾਫੀ ਬਿਮਾਰ ਰਿਹਾ, 2-1.5 ਸਾਲ ਮੈਂ ਬਿਮਾਰ ਰਿਹਾ।
ਅੱਛਾ।
ਮਤਲਬ ਮੈਂ ਲੁਧਿਆਣੇ ਐਡਮਿਟ ਸੀਗਾ, ਦਾਖਲ ਸੀਗਾ ਉੱਥੇ, ਬਹੁਤ ਸੰਕਟ 'ਚ ਹੋ ਗਿਆ ਮੈਂ।
ਹਾਂ। ਹਾਂ।
ਅਤੇ ਮੈਂ ਉੱਥੇ ਬੈੱਡ 'ਤੇ ਪਿਆ ਵੀ ਆਪਣੇ ਪਰਮਾਤਮਾ ਅੱਗੇ ਅਰਦਾਸ ਕਰਦਾ ਸੀ ਵੀ ਸੱਚੇ ਪਾਤਸ਼ਾਹ ਮੇਰੀ ਜ਼ਿੰਦਗੀ ਬਖਸ਼ ਦਿਓ, ਮੈਨੂੰ ਆਰਾਮ ਦੇ ਦਿਓ ਕਿ ਮੇਰੀ ਬੱਸ ਅਧੂਰੀ ਪਈ ਆ।
ਹਾਂ। ਹੂੰ।
ਜੇ ਸੱਚੇ ਪਾਤਸ਼ਾਹ ਮੇਰੀ ਬੱਸ ਅਧੂਰੀ ਪਈ ਆ, ਮੇਰੀ ਨਿਗਾਹ ਦਿਮਾਗ ਮੇਰਾ ਬੱਸ ਵਾਲੀ ਰਹਿੰਦਾ ਸੀਗਾ।
ਅੱਛਾ।
ਮਹਾਰਾਜ ਦੀ ਕਿਰਪਾ ਹੋ ਗਈ ਮੇਰੇ 'ਤੇ ਸੱਚੇ ਪਾਤਸ਼ਾਹ ਦੀ, ਮੈਨੂੰ ਆਰਾਮ ਆ ਗਿਆ।
ਚਲੋ ਹਾਂ, ਇਹ ਤਾਂ ਅੱਛਾ।
ਮੈਂ ਫਿਰ ਆਣ ਕੇ ਦੁਬਾਰਾ ਬੱਸ ਸ਼ੁਰੂ ਕਰਤੀ। ਫਿਰ ਹੌਲੀ ਹੌਲੀ ਲੱਗਿਆ ਰਿਹਾ, ਕਾਫੀ ਸਮਾਂ ਇਹਨੂੰ ਲੱਗ ਗਿਆ, ਨਿੱਕਾ ਨਿੱਕਾ ਕੰਮ ਕਰਾਉਣ 'ਤੇ ਟਾਈਮ ਲੱਗਦਾ।
ਹਾਂ। ਅੱਛਾ, ਇਹ ਫਿਰ ਬਾਹਰੋਂ ਤਾਂ ਪੂਰੀ ਕੰਪਲੀਟ ਹੀ ਲੱਗਦੀ ਆ, ਇਹ ਕੁਝ ਕਰਨਾ ਇਹਦੇ 'ਚ ਹੋਰ ਤੁਸੀਂ ਐਡ ਕੇ ਜਾਂ ਫਿਰ?
ਇਹ ਐਡ ਇਹਦੇ ਵਿੱਚ ਹਾਲੇ ਜੀ ਛੋਟੀ ਮੀਨਾਕਾਰੀ ਕਰਨ ਵਾਲੀ ਹੈਗੀ ਆ, ਜਿੱਦਾਂ ਬੱਸ ਦੇ ਆਮ ਸਫ਼ਰ ਸਹੂਲਤਾਂ ਵਿੱਚ ਕੰਮ ਲਿਖੀਆਂ ਹੁੰਦੀਆਂ, ਹਦਾਇਤਾਂ ਲਿਖੀਆਂ ਹੁੰਦੀਆਂ, ਇਹਦੇ ਵਿੱਚ ਹਦਾਇਤਾਂ ਵੀ ਲਿਖੀਆਂ ਜਾਣਗੀਆਂ, ਆਪਣੀ ਸੰਭਾਲੀ ਆਪਣੇ ਸੰਭਾਲ ਦੀ ਆਪ ਸੰਭਾਲ ਜੀ ਬੱਕਰੇ ਇੱਦਾਂ ਦੀਆਂ ਹਦਾਇਤਾਂ।
ਹਾਂ ਹਾਂ। ਅੱਛਾ,
ਹੋਰ ਫਿਰ ਸ਼ੇਅਰ ਵੀ ਲਿਖਾਂਗੇ ਇਹਦੇ ਵਿੱਚ ਚੰਗੇ, ਜਿਹੜੇ ਸਰਬੱਤ ਦੇ ਭਲੇ ਵਾਸਤੇ ਜਿਹੜੇ ਵਿੱਚ ਗੱਡੀਆਂ ਲਿਖੇ ਹੁੰਦੇ ਆ, ਅਤੇ ਚੰਗੇ AC ਵੀ ਲੱਗੂਗਾ ਇਹਦੇ ਵਿੱਚ, ਬਕਾਇਦਾ AC ਲੱਗੂਗਾ ਇਹਦੇ ਵਿੱਚ।
ਟਿਕਟ ਵਾਲੀ ਵੀ ਲਾਈਨ ਲਿਖੋਗੇ ਫਿਰ? ਅੱਛਾ। ਹਾਂ। ਅੱਛਾ, ਏਸੀ ਵੀ ਲਾਓਗੇ ਫਿਰ, ਇਹ PRTC ਦੀ ਵੋਲਵੋ ਬੱਸ ਬਣ ਜਾਣੀ ਫਿਰ।
ਹਾਂ, ਵਾਲਵੋ ਬੱਸ, ਇਹ ਵਾਲਵੋ ਬੱਸ ਬਣੂਗੀ।
ਹਾਂ।
ਇਹਦੇ ਵਿੱਚ ਬਕਾਇਦਾ ਇੱਕ ਫੋਲਡਿੰਗ ਬੈੱਡ ਹੋਊਗਾ ਇੱਥੇ ਬੈਠ ਕੇ ਆਰਾਮ ਕਰਨ ਵਾਸਤੇ ਵੀ, ਇੱਕ ਉਹਨੂੰ ਇਕੱਠਾ ਕਰ ਲਿਆ ਜਾਊਗਾ, ਇਕੱਠਾ ਕੀਤੇ ਨੂੰ ਫੋਲਡਿੰਗ ਬੈੱਡ ਵੀ ਲੱਗ ਜੂਗਾ ਇਹਦੇ ਵਿੱਚ, ਛੋਟਾ ਮੋਟਾ ਇੱਕ ਬਣਾ ਕੇ ਰੱਖਾਂਗੇ।
ਅੱਛਾ। ਹਾਂ ਹਾਂ। ਅੱਛਾ, ਜਿਹੜੇ ਫਿਰ ਤੁਹਾਨੂੰ ਲੋਕੀ ਕਹਿੰਦੇ ਸੀਗੇ ਕਿ ਯਾਰ ਰੇਸ਼ਮ ਸਿਆਂ ਇਹਦੇ ਨਾਲੋਂ ਕਮਰੇ ਬਣਾ ਲੈਣੇ ਸੀਗੇ ਦੋ, ਉਹ ਫਿਰ ਕਦੇ ਆਏ ਇੱਥੇ ਵਿਜ਼ਿਟ ਕੀਤਾ ਉਹਨਾਂ ਆ ਕੇ?
ਆਉਂਦੇ ਹੁਣ ਹਾਂ, ਹੁਣ ਤਾਂ ਆਣ ਕੇ ਇਹੀ ਗੱਲ ਕਹਿੰਦੇ, ਉਹ ਕਹਿੰਦੇ ਬਾਈ ਵਾਕਿਆ ਨਜ਼ਾਰਾ ਵੱਖਰਾ ਹੀ ਆ, ਇਹ ਕਮਰੇ ਨਾਲੋਂ ਵੱਖਰੀ ਚੀਜ਼ ਆ।
ਜਿਵੇਂ ਹਵਾ ਆ ਰਹੀ ਆ, ਮੈਨੂੰ ਲੱਗਦਾ ਇੱਥੇ ਏਸੀ ਦੀ ਵੀ ਨਹੀਂ ਲੋੜ। ਹਾਂ
ਹੁਣ ਤਾਂ ਕਹਿੰਦੇ ਵਾਹ ਬਈ ਵਾਹ ਨਜ਼ਾਰਾ ਆ ਗਿਆ।
ਹਾਂ।
ਹੁਣ ਤਾਂ ਇੱਦਾਂ ਆਣ ਕੇ ਕਹਿੰਦੇ ਵਾਹ ਬਈ ਵਾਹ ਨਜ਼ਾਰਾ ਆ ਗਿਆ, ਤੇ ਕਮਰਾ ਕੀ ਚੀਜ਼ ਹੈ, ਇਹ ਤਾਂ ਕਮਰੇ ਨਾਲੋਂ ਵੱਧ ਬਣ ਗਿਆ।
ਵੱਧ ਬਣ ਗਿਆ, ਮੈਨੂੰ ਲੱਗਦਾ ਪਰਦੇ ਸਾਈਡ ਕਰੋ ਸਾਰਾ ਸ਼ਹਿਰ ਨਜ਼ਰ ਆਉਂਦਾ।
ਹਾਂ, ਸਾਰਾ ਪਿੰਡ ਦਿਖਦਾ, ਸਾਰਾ ਉੱਤੋਂ ਹਵਾ ਆ, ਪੂਰਾ ਦਿਖਦਾ, ਸਾਰਾ ਪਿੰਡ ਦਿਖਦਾ ਇੱਥੋਂ, ਅਤੇ ਬੜੇ ਖੁਸ਼ ਹੁੰਦੇ ਆਣ ਕੇ।
ਹਾਂ ਹਾਂ। ਆ ਜਾਂਦੇ ਫਿਰ ਲੋਕ ਦੇਖਣ ਲਈ, ਹਾਈਵੇ ਤੋਂ ਵੀ ਨਜ਼ਰ ਆ ਜਾਂਦੀ ਬੱਸ।
ਹਾਂ, ਹਾਈਵੇ ਤੋਂ ਤਾਂ ਇਹ ਹਾਈਵੇ ਤਾਂ ਘੇਰਾ ਪਾਉਂਦਾ ਇਸ ਬੱਸ ਨੂੰ, ਹਾਈਵੇ 'ਤੇ ਹੀ ਘੇਰਾ ਪਾਉਂਦਾ।
ਹਾਂ ਹਾਂ
ਜਦੋਂ ਹਾਈਵੇ 'ਤੇ ਕੋਈ ਬੰਦਾ ਦੇਖਦਾ, ਕਿਸ ਬੰਦੇ ਦੀ ਬੁੱਧੀ ਚੰਗੀ ਕੰਮ ਹੈ, ਚੰਗਾ ਇਨਸਾਨ ਹੈ, ਉਹ ਬੰਦਾ ਜ਼ਰੂਰ ਇਹਨੂੰ ਲਾਈਕ ਕਰਦਾ, ਉਹ ਆਣ ਕੇ ਦੇਖਦਾ, ਚਾਹੇ ਕੋਈ ਮੁਲਾਜ਼ਮ ਹੋਵੇ, ਚਾਹੇ ਕੋਈ ਸਧਾਰਨ ਬੰਦਾ ਹੋਵੇ, ਚਾਹੇ ਕੋਈ ਸਮਾਜ ਸੇਵਕ ਹੋਵੇ, ਉਹ ਆਉਂਦੇ ਆ ਮੇਰੇ ਕੋਲ ਆਣ ਕੇ ਦੇਖਦੇ ਇਹਨੂੰ ਆਣ ਕੇ, ਕਿ ਆਣ ਕੇ ਮੈਨੂੰ ਫਿਰ ਵਧਾਈ ਵੀ ਦਿੰਦੇ ਆ ਵੀ ਵਧੀਆ ਕੰਮ ਕੀਤਾ ਤੂੰ ਇਹ, ਖੁਸ਼ ਹੋ ਜਾਂਦੇ ਆ ਵਧੀਆ।
ਹਾਂ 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 ਹਾਂ। ਅੱਛਾ। ਅੱਛਾ। ਹਾਂ, ਖੁਸ਼ ਹੋ ਜਾਂਦੇ ਫਿਰ। ਅੱਛਾ, ਫਿਰ ਜਿਵੇਂ ਤੁਸੀਂ ਆ ਮੈਂ ਦੇਖ ਰਿਹਾ ਅੱਗੇ ਸਟੀਅਰਿੰਗ ਲਾਇਆ ਹੋਇਆ, ਸੀਟ ਜਿਹੜੀ ਉਹ ਲਾਈ ਹੋਈ ਆ, ਇਹ ਇੰਜਨ ਵੀ ਬਣਾਇਆ ਹੋਇਆ ਤੁਸੀਂ ਫਿਰ। ਇਹ ਫਿਰ ਜਿਹੜੀ ਬੱਸ ਤੁਸੀਂ ਉਦੋਂ ਕੰਮ ਕਰਦੇ ਸੀਗੇ, ਟੈਕਨੀਕਲੀ ਕੰਮ ਕਰਦੇ ਸੀਗੇ ਤੁਸੀਂ?
ਇਹ ਮੈਂ ਟੈਕਨੀਕਲ ਕੰਮ ਹੈ, ਉਦੋਂ ਓਲਡ ਬੱਸਾਂ ਸੀਗੀਆਂ, ਓਲਡ ਨਾਮ ਸੀ ਉਹਦਾ ਅਸ਼ੋਕ ਲੇਲੈਂਡ, ਇਹਦਾ ਨਾਮ ਵੀ ਅਸ਼ੋਕ ਲੇਲੈਂਡ ਹੀ ਰੱਖਿਆ।
ਹਾਂ। ਅੱਛਾ। ਅੱਛਾ।
ਅਸ਼ੋਕ ਲੇਲੈਂਡ ਦੀ ਓਲਡ ਮਾਡਲ ਬੱਸ ਬਣਾਈ ਹੈ ਇਹ, ਨਿਊ ਮਾਡਲ ਲੈਗੀ।
ਓਲਡ ਮਾਡਲ, ਠੀਕ ਹੈ।
ਨਿਊ ਮਾਡਲ ਦੇ ਵਿੱਚ ਹੁਣ ਤੁਹਾਨੂੰ ਦੱਸਾਂ ਸ਼ੋਆਂ ਹੋਰ ਤਰ੍ਹਾਂ ਦੀਆਂ ਬਣਦੀਆਂ ਕਿ ਮੈਂ ਜਿਹੜੀ ਆਪਣੇ ਟਾਈਮ 'ਚ ਬੱਸ ਜਾਂ ਜ਼ਿਆਦਾ ਲਾਈਕ ਕਰਦਾ ਸੀਗਾ, ਜਾਂ ਜਿਹਨੂੰ ਪਸੰਦ ਕਰਦਾ ਸੀ, ਜਾਂ ਜ਼ਿਆਦਾ ਉਹਨੂੰ ਆਪ ਚਲਾਉਂਦਾ ਸੀ, ਚੈੱਕ ਕਰਦਾ ਸੀ ਚਲਾ ਕੇ, ਰੋਡ ਟੈਸਟ ਕਰਦਾ, ਜਾਂ ਮੈਂ ਉਹਨੂੰ ਆਪ ਮੇਰੇ ਆਪਣੇ ਘੇਰੇ 'ਚ ਸੀਗੀ ਬੱਸ ਮੇਰੀ, ਅਤੇ ਮੈਂ ਉਹੀ ਸ਼ਕਲ ਦੀ ਬੱਸ ਬਣਾਈ।
ਹਾਂ ਹਾਂ ਹਾਂ। ਅੱਛਾ। ਹਾਂ।
ਫਿਰ ਇਹ ਇਸ ਬੱਸ ਨੂੰ ਮੈਂ ਲਾਈਕ ਕਰਦਾ ਸੀ, ਓਲਡ ਬੱਸ ਬਣਾਈ ਆ।
ਅੱਛਾ। ਹਾਂ।
ਇਸ ਬੱਸ ਦੀ ਲੰਬਾਈ ਚੌੜਾਈ ਪੂਰੀ ਹੋਊਗੀ ਬੱਸ ਦੇ ਹਿਸਾਬ ਨਾਲ, ਤੁਹਾਡਾ ਉੱਤੇ ਸਿਰ ਨਹੀਂ ਲੱਗੂਗਾ।
ਅੱਛਾ, ਇਹਦੀ ਪੂਰੀ ਹੈ?
ਇਸ ਬੱਸ ਦੇ ਜਿਹੜੀ ਨਿਊ ਮਾਡਲ ਬੱਸ ਆਊਗੀ, ਨਵੀਂ ਬੱਸ ਆਊਗੀ, ਉਹਦਾ ਸਿਰ ਨੀਵਾਂ ਹੋਊਗਾ, ਬੰਦੇ ਦਾ ਸਿਰ ਧੌਣ ਲੱਗੂਗੀ ਉੱਪਰ।
ਹਾਂ, ਨਹੀਂ ਲੱਗਦਾ, ਨੀਵਾਂ ਹੁੰਦਾ। ਹਾਂ।
ਇਹਦੇ ਵਿੱਚ 7 ਫੁੱਟ ਪੂਰਾ ਖੜ੍ਹਾ ਹੋ ਜਾਊਗਾ ਬੰਦਾ, ਸਿਰ ਨਹੀਂ ਲੱਗੂਗਾ। ਇਹ ਦੇਖ ਲਓ ਚੈੱਕ ਕਰਕੇ।
ਅੱਛਾ, ਯਾਨੀ ਕਿ ਤੁਸੀਂ ਉਹ ਯਾਦਾਂ ਸਾਂਭ ਕੇ ਰੱਖੀਆਂ ਨੇ।
ਹਾਂ, ਪੂਰੀ ਲੰਬਾਈ ਚੌੜਾਈ ਇਹਦੀ ਪੂਰੀ।
ਇਹ ਜਿਵੇਂ ਫਿਰ ਉਹ ਇੰਜਣ ਰੱਖਿਆ ਹੋਇਆ, ਇਹ ਫਿਰ ਬਣਾਇਆ ਕਿ ਜਾਂ ਇਹ ਵੀ ਕਿਸੇ ਬੱਸ ਦਾ ਹੀ ਲਾਇਆ?
ਉਹ ਇਹ ਇੰਜਨ ਇੱਕ ਬੱਸ ਜਿੱਦਾਂ ਉਹ ਇਸ ਮਾਡਲ ਦੀ ਬੱਸ ਕੰਡਮ ਹੋਈ ਸੀ ਇੱਕ, ਕੁਆੜੀਆਂ ਦੇ ਕੋਲ ਸੀ ਪਈ, ਕੁਆੜੀਆਂ ਕੋਲ ਕੰਡਮ ਹੋ ਗਈ ਬੱਸ ਇਸੇ ਮਾਡਲ ਦੀ ਪੁਰਾਣੇ ਦੀ।
ਅੱਛਾ। ਹਾਂ ਹਾਂ ਹਾਂ।
ਫਿਰ ਮੈਂ ਉਹਦਾ ਬੋਨਟ ਲੱਭ ਕੇ ਲਿਆ ਯਾਦ ਕਰਕੇ ਵੀ ਉਹ ਓਲਡ ਮਾਡਲ ਦਾ ਮੈਨੂੰ ਬੋਨਟ ਚਾਹੀਦਾ।
ਕੁਆੜੀਏ ਕੋਲ ਲੈ ਕੇ ਆਏ ਫਿਰ ਤੁਸੀਂ?
ਕੁਆੜੀਆਂ ਕੋਲ ਲੈ ਕੇ ਆਇਆ ਜਾ ਕੇ ਫਿਰ ਉਹਨੂੰ ਫਿਰ ਮੈਨੂੰ ਲਿਆ ਕੇ ਮੈਂ ਫਿੱਟ ਕੀਤਾ ਲਿਆ ਕੇ ਇਹਨੂੰ।
ਅੱਛਾ। ਹਾਂ।
ਸਟੀਅਰਿੰਗ ਵੀ ਓਲਡ ਮਾਡਲ ਲਿਆਇਆ ਉਸੇ ਮਾਡਲ ਦਾ, ਓਲਡ ਮਾਡਲ ਕੁਆੜੀਏ ਕੋਲ ਜਾ ਕੇ ਲਿਆ, ਉਹਨਾਂ ਕੋਲ ਕੁਆੜੀਏ ਕੋਲ ਲਿਆ ਕੇ ਆਣ ਕੇ ਸਟੀਅਰਿੰਗ ਫਿੱਟ ਕੀਤਾ ਇਹਨੂੰ।
ਅੱਛਾ। ਅੱਛਾ, ਉਹਨਾਂ ਨੂੰ ਦਿੱਤਾ ਜਾ ਕੇ। ਹਾਂ।
ਤੇ ਸੀਟ ਵੀ ਲੈ ਕੇ ਆਇਆ, ਵਧੀਆ ਮੈਨੂੰ ਮਿਲ ਗਈ ਉੱਥੋਂ।
ਹਾਂ, ਇਹ ਕਿੰਨੀਆਂ ਸੀਟਾਂ ਲਾਈਆਂ ਹੋਈਆਂ ਤੁਸੀਂ ਫਿਰ ਇੱਥੇ?
ਇਹ ਜਿੰਨੇ ਮੇਰੇ ਮੈਂਬਰ ਆ ਪਿੰਡ ਦੇ, 18 ਬੰਦੇ ਬਣਦੇ ਆ, 18 ਸੀਟਾਂ ਲੱਗੀਆਂ ਇਹ 'ਚ।
ਅੱਛਾ, 18 ਮੈਂਬਰ ਤੁਸੀਂ PRTC 'ਚ ਕੰਮ ਕਰਦੇ ਸੀਗੇ।
18 ਪੰਜਾਬ ਰੋਡਵੇਜ਼ ਸੀਗੇ, ਬਾਕੀ ਮੈਂਬਰ ਜਿਹੜੇ ਕਿ ਇਕੱਲਾ ਹੀ ਮੈਂ PRTC ਸੀਗਾ, ਬਾਕੀ ਸਾਰੇ ਰੋਡਵੇਜ਼ ਸੀਗੇ।
ਅੱਛਾ। ਅੱਛਾ, ਬਾਕੀ ਰੋਡਵੇਜ਼ 'ਚ ਸੀ। ਠੀਕ ਹੈ।
ਚੰਗੇ ਚੰਗੇ ਅਹੁਦਿਆਂ 'ਤੇ ਰਹੇ ਉਹ, ਇੰਸਪੈਕਟਰ ਰਹੇ ਆ, ਸੁਪਰਡੈਂਟ ਰਿਹਾ, ਡਰਾਈਵਰ, ਇੰਸਪੈਕਟਰ, ਮਕੈਨਿਕ।
ਅੱਛਾ। ਹਾਂ। ਅੱਛਾ, ਇਹ ਫਿਰ ਸੀਟਾਂ ਗਿਣ ਕੇ ਤੁਸੀਂ ਉਹਨਾਂ ਦੀਆਂ ਲਾਈਆਂ ਹੋਈਆਂ ਨਾਲ?
ਇਹ ਉਹਨਾਂ ਦੇ ਨਾਮ ਦੀਆਂ ਸੀਟਾਂ ਉਨੀਆਂ ਲਾਈਆਂ ਤਾਂ ਕਿ ਉਹਨਾਂ ਦਾ ਪਰਿਵਾਰ ਜਿਹੜੇ ਜੇ ਤਾਂ ਬੰਦੇ ਕੋਈ ਜਿਹੜੇ ਇਸ ਵੇਲੇ ਕੋਈ ਜਹਾਨ 'ਚ ਨਹੀਂ ਰਹੇ, ਚਲੇ ਗਏ, ਰੱਬ ਨੂੰ ਪਿਆਰੇ ਹੋ ਗਏ ਆ, ਉਹਨਾਂ ਦੀ ਫੈਮਿਲੀ ਆਊਗੀ ਕੱਲ੍ਹ ਨੂੰ ਇੱਥੇ ਮੇਰੇ ਕੋਲ, ਉਹਨਾਂ ਦੇ ਬੱਚੇ ਆਉਣਗੇ, ਉਹ ਆਣ ਕੇ ਦੇਖਣਗੇ ਸਾਡੇ ਡੈਡੀ ਦਾ, ਸਾਡੇ ਬਾਬੇ ਦਾ, ਸਾਡੇ ਦਾਦੇ ਦਾ ਨਾਂ ਹੈਗਾ ਬੱਸ ਦੇ ਵਿੱਚ ਚੱਲਦਾ।
ਅੱਛਾ। ਹਾਂ। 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 ਹਾਂ।
ਉਹ ਪੜ੍ਹਨਗੇ ਆਣ ਕੇ ਤਾਂ ਖੁਸ਼ ਹੋਣਗੇ ਆਣ ਕੇ ਕਿ ਸਾਡੇ ਪੇ ਦੀ ਯਾਦਾਸ਼ਤ ਵਿੱਚ ਬਣੀ ਆ, ਸਾਡੇ ਪੇ ਦਾ, ਬਾਬੇ ਦਾ, ਦਾਦੇ ਦਾ ਨਾਂ ਹੈਗਾ।
ਹਾਂ। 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 ਹਾਂ।
ਇਹ ਉਹਨਾਂ ਦੀ ਇਸੇ ਕਰਕੇ ਨਾਂ ਲਿਖੇ ਗਿਆ ਤੇ ਉਹਨੇ ਇੰਨੀਆਂ ਸੀਟਾਂ।
ਇਹ ਅੱਛਾ, ਇਹ ਤੁਸੀਂ ਨਾਂ ਲਾਏ ਹੋਏ ਨੇ, ਇਹ 15 ਮੈਂਬਰ ਜਿਹੜੇ ਨੇ ਉਹ ਲੱਗੇ ਹੋਏ, 3 ਨੀਚੇ ਲੱਗੇ ਨੇ, ਹਨਾ?
ਚਲੋ 13 ਤਿੰਨਾਂ ਦੀ ਡੈਥ ਹੋ ਚੁੱਕੀ ਜਿਹੜੇ ਵਿੱਚ ਜਿਨ੍ਹਾਂ ਨੇ ਪੈਨਸ਼ਨ ਨਹੀਂ ਲਈ, ਉਹਨਾਂ ਦੀ ਡੈਥ ਕਿਸੇ ਹੋਏ ਆ, ਉਹਨਾਂ ਦੇ ਨਾਮ ਮੈਂਸ਼ਨ ਕੀਤੇ ਆ।
ਅੱਛਾ, ਤਿੰਨਾਂ ਦੀ ਡੈਥ ਹੋ ਗਈ ਹੈ। ਹਾਂ। ਅੱਛਾ।
ਇੱਕ ਬੰਦਾ ਡਿਊਟੀ ਕਰ ਰਿਹਾ, ਇੰਦਰਜੀਤ ਸਿੰਘ ਡਰਾਈਵਰ, ਪੰਜਾਬ ਰੋਡਵੇਜ਼ 2 ਦੇ ਵਿੱਚ ਡਰਾਈਵਰ ਹੈ ਹਾਲੇ, ਉਹ ਡਿਊਟੀ ਕਰ ਰਿਹਾ, ਉਹ ਮੌਜੂਦਾ ਡਿਊਟੀ ਕਰ ਰਿਹਾ, ਇੱਕੋ ਹੀ ਵਰਕਰ ਰਹਿ ਗਿਆ ਸਾਡਾ ਵੀ
ਅੱਛਾ। ਅੱਛਾ, ਉਹ ਮੌਜੂਦਾ ਹੈਗਾ। ਠੀਕ ਹੈ। ਅੱਛਾ, ਇਹ ਫਿਰ ਜਿਹੜੇ ਰਿਟਾਇਰ ਹੋਏ ਨੇ ਉੱਤੇ ਤੁਸੀਂ 15 ਨਾਂ ਲਿਖੇ ਨੇ, ਇਹ ਤੁਹਾਡੇ ਪਿੰਡ ਦੇ ਹੀ ਨੇ?
ਸਾਡੇ ਪਿੰਡ।
ਇਹ ਫਿਰ ਆ ਕੇ ਬੈਠੇ ਇਹਨਾਂ ਸੀਟਾਂ ਤੇ ਅਜੇ ਕਿ ਨਹੀਂ?
ਇਹ ਜੇ ਕੁਛ ਬੰਦੇ ਜਿਹੜੇ ਹੈ ਨਹੀਂ ਵਿੱਚ ਚਲੇ ਗਏ ਵਿਚਾਰੇ, ਕੋਈ ਬਾਹਰ ਗਿਆ, ਕੋਈ ਬਾਹਰ ਗਏ ਆ।
ਅੱਛਾ। ਅੱਛਾ।
ਕੁਛ ਬੰਦੇ ਜਿਹੜੇ ਇੱਥੇ ਹੈਗੇ ਉਹ ਦੇਖ ਕੇ ਗਏ ਆਣ ਕੇ।
ਵੇਂਦੇ ਨੇ ਫਿਰ ਬਾਹਰੋਂ ਵੀਡੀਓ ਜਦੋਂ ਜਾਂਦੀ ਹੈ?
ਹਾਂ, ਉਹ ਕਹਿੰਦੇ ਹੁਣ ਵੀ ਮੈਨੂੰ ਜਦੋਂ ਵੀਡੀਓ ਪਾਉਂਦੇ ਆ, ਹੁਣ ਵੀ ਮੈਨੂੰ ਉਹ ਕਹਿੰਦੇ ਆ, ਹੁਣ ਵੀ ਮੈਨੂੰ ਆ ਜਿਹੜੇ ਬਾਹਰ ਇੰਗਲੈਂਡ 'ਚ, ਕੈਨੇਡਾ 'ਚ ਬੈਠੇ ਬੰਦੇ, ਦੋ ਚਾਰ ਬੈਠੇ ਸੀ ਸਾਡੇ, ਉਹ ਕਹਿੰਦੇ ਵੈਰੀ ਗੁੱਡ, ਬਹੁਤ ਸ਼ਾਬਾਸ਼, ਕੰਗ ਸਾਬੂ ਦਾ ਨਾਮ ਵਧੀਆ ਕਰਤਾ ਤੂੰ, ਕੰਗ ਸਾਬੂ ਨਾਂ ਤਾਂ ਬਣਾਤਾ, ਵਧੀਆ ਕੀਤਾ, ਸਾਡਾ ਵੀ ਨਾਮ ਮੈਂਸ਼ਨ ਕਰਤਾ ਵੀ ਅਸੀਂ ਵੀ ਰੋਡ ਵਿੱਚ ਹੁੰਦੇ ਸੀਗੇ।
ਹਾਂ। ਹਾਂ। ਅੱਛਾ। ਹਾਂ। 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 ਅੱਛਾ, ਫਿਰ ਇਹ ਅੰਕਲ ਜਦੋਂ ਤੁਸੀਂ ਇਹ ਬਣਾਉਣਾ ਸ਼ੁਰੂ ਕੀਤਾ, ਇਹ ਫਿਰ ਕਹਿੰਦੇ ਕਾਰੀਗਰ ਵੀ ਵਧੀਆ ਚਾਹੀਦਾ ਹੁੰਦਾ ਜਿਹੜਾ ਵਾਕਈ ਸ਼ੇਪ ਪੂਰੀ ਦੇਵੇ।
ਕਾਰੀਗਰ ਤਾਂ ਦੇਖੋ ਜੀ ਲੱਭਣਾ ਬੜੀ ਮੁਸ਼ਕਿਲ ਹੋ ਲਿਆ।
ਹਾਂ।
ਕਾਰੀਗਰ ਤੇ ਮੈਨੂੰ ਬਹੁਤ ਮੁਸ਼ਕਿਲ ਆਈ ਲੱਭਣ ਵਾਸਤੇ, ਤੇ ਕਾਰੀਗਰ ਇੰਨਾ ਟ੍ਰੇਨਡ ਨਹੀਂ ਸੀ ਮਿਲਦਾ ਕੋਈ।
ਅੱਛਾ। ਹਾਂ।
ਤੇ ਫਿਰ ਮੈਂ ਉਹ ਵਧੀਆ ਮੈਨੂੰ ਕਾਰੀਗਰ ਇੱਕ ਮਿਲ ਗਿਆ, ਤੇ ਫਿਰ ਮੈਂ ਉਹਨੂੰ ਇਹ ਕਿਹਾ, ਉਹਨੂੰ ਮੈਨੂੰ ਇਹ ਸੁਵਿਧਾ ਹੋਇਆ ਉਹਦਾ ਵੀ ਪੈਸੇ ਮੈਂ ਦੇਣੇ ਆ, ਕੰਮ ਮੇਰੀ ਮਰਜ਼ੀ ਦਾ, ਪੈਸੇ ਤੇਰੀ ਮਰਜ਼ੀ ਦੇ, ਪੈਸੇ ਤੇਰੀ ਮਰਜ਼ੀ ਦੇ ਮਿਲਣਗੇ, ਕੰਮ ਮੇਰੀ ਮਰਜ਼ੀ ਦਾ ਹੋਊਗਾ।
ਅੱਛਾ। ਹਾਂ। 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 ਪੈਸੇ ਤੇਰੀ ਮਰਜ਼ੀ ਦੇ। ਅੱਛਾ। ਹਾਂ।
ਜਿੱਦਾਂ ਤੈਨੂੰ ਮੈਂ ਜਿੰਨੀ ਲੰਬਾਈ ਕਹੂੰਗਾ ਉਨੀ ਚੌੜਾਈ, ਉਨੀ ਲੰਬਾਈ, ਜਿੰਨਾ ਸ਼ੀਸ਼ਾ ਜਿੱਥੇ ਬਾਰੀ ਜੇ ਜੋ ਮੈਂ ਕਹੂੰ ਉੱਥੇ ਰੱਖਣੀ ਆ, ਜੇ ਤਾਂ ਤੂੰ ਬਣਾ ਸਕਦਾ, ਰੱਖ ਸਕਦਾ, ਤੂੰ ਹਾਂ ਕਰੀਂ, ਤੇ ਨਹੀਂ ਤਾਂ ਮੈਂ ਹੋਰ ਲੈ ਆਊਂ ਕੋਈ।
ਹਾਂ। ਅੱਛਾ। ਹਾਂ।
ਫਿਰ ਮੇਰੇ ਨਾਲ ਦੋ ਤਿੰਨ ਬੰਦੇ ਆਏ ਮੇਰੇ ਕੋਲ, ਫੇਲ ਹੋ ਗਿਆ ਉਹ।
ਅੱਛਾ।
ਫਿਰ ਇੱਕ ਬੰਦਾ ਹੋਰ ਮੈਂ ਲੱਭਿਆ, ਮੈਨੂੰ ਲੈਂਦਾ, ਉਹ ਫਿਰ ਮੈਨੂੰ ਕਹਿੰਦਾ ਵੀ ਜਿੱਦਾਂ ਤੁਸੀਂ ਕਹੋਗੇ ਮੈਂ ਉੱਦਾਂ ਹੀ ਕਰੂੰਗਾ।
ਹਾਂ। ਅੱਛਾ।
ਮੈਂ ਕਿਹਾ ਵੀ ਮੇਰੀ ਗਲਤ ਬਣ ਜਾਏ ਤੈਨੂੰ ਉਲਾਂਭਾ ਕੋਈ ਨਹੀਂ, ਤੈਨੂੰ ਦੋਸ਼ ਕੋਈ ਨਹੀਂ, ਕਰਨਾ ਮੇਰੀ ਮਰਜ਼ੀ ਨਾਲ, ਜੋ ਤੈਨੂੰ ਕਹੂੰਗਾ ਸੋ ਕਹੇ, ਜਿੰਨੀ ਲੰਬਾਈ, ਉਚਾਈ, ਮੋਟਾਈ ਜੋ ਜਿੱਥੇ ਰੱਖਣਾ ਉਹ ਮੇਰੇ ਕਹਿਣੇ ਰੱਖਣਾ।
ਹਾਂ। ਹਾਂ, ਕਰਨਾ ਮੇਰੀ ਮਰਜ਼ੀ ਨਾਲ। ਹਾਂ। ਹਾਂ। ਹਾਂ।
ਫਿਰ ਉਹ ਕਹਿੰਦਾ ਜਿੱਥੇ ਤੁਸੀਂ ਕਹੋਗੇ ਹੱਥ ਰੱਖੀ ਜਾਓ, ਮੈਂ ਉੱਦਾਂ ਕਰੀ ਜਾਊਂਗਾ।
ਅੱਛਾ।
ਤੇ ਉੱਦਾਂ ਹੀ ਉਹ ਕਰੀ ਗਿਆ, ਉਵੇਂ ਕਰੀ ਗਿਆ।
ਉਵੇਂ ਕਰੀ ਗਿਆ। ਅੱਛਾ, ਵੈਸੇ ਤਾਂ ਫਿਰ ਕਹਿੰਦੇ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ ਉੱਦਾਂ, ਪਰ ਕਈ ਵਾਰੀ ਬੰਦੇ ਦੇ ਵੇਖ ਕੇ ਖਿਆਲ ਆ ਜਾਂਦਾ, ਆਈਡੀਆ ਆ ਜਾਂਦਾ ਕਿ ਯਾਰ ਕਿਉਂ ਨਾ ਅਸੀਂ ਵੀ ਇਦਾਂ ਦਾ ਬਣਾਈਏ ਕੋਈ। ਕਿੰਨਾ ਕੁ ਖਰਚਾ ਆ ਜਾਂਦਾ?
ਖਰਚਾ ਤਾਂ 2.5-3 ਲੱਖ ਰੁਪਈਆ ਆ ਗਿਆ ਤੇ ਖਰਚਾ 2.5-3 ਲੱਖ ਰੁਪਈਆ ਦਾ ਨਹੀਂ, 1.5 ਲੱਖ ਰੁਪਈਆ ਤਾਂ ਲੇਬਰ ਹੀ ਲੈ ਗਿਆ ਜੀ ਮੇਰੇ ਕੋਲ, ਲੇਬਰ ਹੀ ਲੈ ਗਿਆ।
ਅੱਛਾ। ਹਾਂ। ਲੇਬਰ ਹੀ ਲੈ ਗਿਆ।
ਹੁਣ ਤੁਸੀਂ ਹਿਸਾਬ ਲਾ ਲਓ 1.5 ਲੱਖ ਲੇਬਰ, ਬਾਕੀ ਸਮਾਨ ਕਿੰਨਾ ਪਊਗਾ, ਬਜਰੀ ਕਿੰਨੀ ਪਈ, ਸਰੀਆ ਕਿੰਨਾ ਪਿਆ, ਸੀਟਾਂ 'ਤੇ ਕਿੰਨਾ ਮੈਂਸ਼ਨ, ਹੋਰ ਕੰਮ ਸਮਾਰੇ ਬਹੁਤ ਕੁਝ ਕੰਮ ਖਰਚਾ ਪਿਆ ਇੱਥੇ।
ਹਾਂ। ਹਾਂ। ਹਾਂ।
ਤੇ ਚੜਾਉਣ ਦਾ ਬੜਾ ਉੱਪਰ ਮੁਸ਼ਕਿਲ ਸੀਗਾ, ਜਿਹੜੀ ਉੱਪਰ ਲੇਬਰ ਲੱਗਦੀ ਸੀ ਉਹ ਵੀ ਪੈਸੇ ਜ਼ਿਆਦਾ ਲੈਂਦੀ ਸੀ।
ਇਹ ਫਿਰ ਬਣਾਈ ਇੱਥੇ ਹੀ ਬਣਾਈ ਕਿ ਜਾਂ ਕਿਤੇ ਹੋਰ ਬਣਾਈ ਸੀ?
ਇੱਥੇ ਬਣਾਈ, ਇੱਥੇ ਹੀ ਬਣਾਈ ਹੈ ਬੈਠ ਕੇ।
ਅੱਛਾ ਅੱਛਾ, ਇੱਥੇ ਹੀ ਬਣਾਈ ਫਿਰ।
ਜਿੱਦਾਂ ਅੱਜ ਥੋੜ੍ਹਾ ਜਿਹਾ ਪੋਰਸ਼ਨ ਬਣਾਇਆ, ਉਹਨੂੰ ਬੰਦ ਕਰਤਾ, ਫਿਰ 2-4 ਦਿਨ ਅਟ ਕੇ ਫਿਰ ਥੋੜ੍ਹਾ ਜਿਹਾ ਹੋਰ ਸਾਰੀ ਕੀਤੀ, ਫਿਰ ਬੰਦ ਕਰਤੀ।
ਅੱਛਾ, ਬਣਾਉਣਾ ਸ਼ੁਰੂ ਕਰਤਾ। ਹਾਂ
ਜਿੱਦਾਂ ਜਿੱਦਾਂ ਸੁੱਕਦੀ ਜਾਂਦੀ, ਜਿੱਦਾਂ ਟਾਈਮ ਲੱਗਦਾ ਸੀ, ਉੱਦਾਂ ਉੱਦਾਂ ਹੌਲੀ ਹੌਲੀ ਤਾਂ ਚਲੀ ਜਾਂਦੀ, ਤੁਰੀ ਜਾਂਦੀ।
ਹਾਂ। ਬੱਚੇ ਫਿਰ ਮੈਨੂੰ ਲੱਗਦਾ ਕਿ ਇੱਥੇ ਖੁਸ਼ ਰਹਿੰਦੇ ਹਨਾ, ਆਨੰਦ ਮਾਣਦੇ ਇੱਥੇ।
ਬੱਚੇ ਪੂਰੇ ਖੁਸ਼, ਹਾਂ ਹਾਂ, ਆਨੰਦ ਮਾਣਨਗੇ ਬੱਚੇ।
ਹਾਂ।
ਇਹ ਪੋਤੀ ਹੈ ਮੇਰੀ, ਇਹ ਮੇਰਾ ਦੋਹਤਾ।
ਅੱਛਾ।
ਇਹ ਵੀ ਇਹਨਾਂ ਨੂੰ ਇਹ ਸਿੱਖਿਆ ਦੇਣਾ ਬੈਠਾ ਵੀ ਇਹਦੀ ਸੰਭਾਲ, ਇਹਨਾਂ ਸੰਭਾਲ ਤੁਸੀਂ ਕਰਨੀ ਆ, ਇਹਦੀ ਸਫਾਈ ਕਰਿਆ ਕਰੋ, ਇਹਨੂੰ ਟਾਈਮ ਨਾਲ ਆਣ ਕੇ ਬੈਠੋ ਬੱਚੇ ਦੇ ਆਣ ਕੇ।
ਹਾਂ। ਅੱਛਾ। ਹਾਂ ਹਾਂ।
ਫਿਰ ਤੁਹਾਨੂੰ ਇਹਦਾ ਸਾਲ ਬਾਅਦ ਮੈਂ ਗਿਫਟ ਵੀ ਦਿਆ ਕਰੂੰਗਾ ਕੋਈ ਨਾ ਕੋਈ, ਤੁਹਾਨੂੰ ਸਾਲ ਬਾਅਦ ਇਹਦਾ ਗਿਫਟ ਦਿਆ ਕਰੂੰਗਾ।
ਅੱਛਾ। ਅੱਛਾ, ਇੱਥੇ ਰਹੋ।
ਇਹਦੀ ਜੇ ਤੁਸੀਂ ਸੰਭਾਲ ਕਰੋਗੇ ਇਹਦੀ, ਫਿਰ ਤੁਹਾਨੂੰ ਸਾਲ ਬਾਅਦ ਤੁਹਾਡਾ ਗਿਫਟ ਦੇ ਤੌਰ 'ਤੇ ਤੁਹਾਨੂੰ ਗਿਫਟ ਦਿਆ ਕਰੂੰਗਾ ਸਾਲ ਬਾਅਦ ਮੈਂ।
ਹਾਂ। ਅੱਛਾ, ਫਿਰ ਇਹ ਕਰਦੇ ਨੇ ਬੱਚੇ?
ਫਿਰ ਕਰਦੇ ਆ, ਫਿਰ ਕਰਦੇ ਆ, ਫਿਰ
ਅੱਛਾ, ਜਿਵੇਂ ਤੁਸੀਂ ਦੱਸਿਆ ਕਿ ਫਿਰ ਜਿਵੇਂ ਤੁਹਾਡੇ ਲਾਗੇ ਆ ਜਾਂਦੇ ਨੇ ਵਿਦੇਸ਼ਾਂ ਤੋਂ ਬੱਚੇ, ਉਹ ਆ ਕੇ ਦੇਖਦੇ ਬੱਸ, ਫਿਰ ਆ ਜਾਂਦੇ ਦੇਖਣ?
ਆ ਜਾਂਦੇ, ਆ ਜਾਂਦੇ, ਦੇਖ ਆ ਜਾਂਦੇ, ਬੈਠੇ ਆਣ ਕੇ ਬੈਠ ਕੇ ਫੋਟੋ ਬਣਾ ਕੇ ਜਾਂਦੇ ਆ।
ਹਾਂ ਹਾਂ।
ਮੇਰੇ ਨਾਲ ਫੋਟੋ ਬੈਠ ਕੇ ਜਾਣਗੇ, ਅੰਕਲ ਸਾਡੇ ਨਾਲ ਫੋਟੋ ਬਣਾਓ।
ਅੱਛਾ।
ਫਿਰ ਬੱਸ ਦੀ ਫੋਟੋ ਬਣਾ ਕੇ ਲੈ ਜਾਂਦੇ ਆ, ਬੈਠ ਬਣਾ ਕੇ।
ਅੱਛਾ, ਫੋਟੋ ਲੈ ਜਾ ਕੇ।
ਫਿਰ ਮੈਨੂੰ ਸਟੀਅਰਿੰਗ 'ਤੇ ਬਿਠਾਉਂਦੇ ਆ।
ਅੱਛਾ।
ਫਿਰ ਮੈਨੂੰ ਸਵਾਲ ਕਰਦੇ ਆ, ਅੰਕਲ ਜੀ ਇਹ ਥੱਲੇ ਕਿੱਦਾਂ ਉਤਰੂਗੀ ਹੁਣ?
ਅੱਛਾ।
ਫਿਰ ਮੈਨੂੰ ਇਹ ਵੀ ਸਵਾਲ ਕਰਦੇ ਆ, ਅੰਕਲ ਜੀ ਉੱਤੇ ਚੜ੍ਹੀ ਕਿੱਦਾਂ, ਤੁਹਾਨੂੰ ਥੱਲੇ ਕਿੱਦਾਂ ਲਾਓਗੇ ਇਹਨੂੰ?
ਹਾਂ।
ਮੈਂ ਕਿਹਾ ਵੀ ਥੱਲੇ ਲਾਵਾਂਗੇ, ਰਾਤ ਨੂੰ ਲੈਂਦੀ ਆ, ਸਾਰੇ ਸੌ ਜਾਂਦੇ ਆ।
ਅੱਛਾ।
ਮਜ਼ਾਕ ਕਰਦੇ ਮੇਰੇ ਨਾਲ, ਮੈਂ ਉਹਨਾਂ ਨੂੰ ਮਜ਼ਾਕ ਕਰਦਾ ਵੀ ਰਾਤ ਨੂੰ ਜਦੋਂ ਸਾਰੇ ਦੁਨੀਆ ਸੌ ਜਾਂਦੀ, ਫਿਰ ਥੱਲੇ ਲੈ ਜਾਂਦੀ ਆ, ਫਿਰ ਸਵੇਰ ਨੂੰ ਫਿਰ ਚੜ੍ਹ ਜਾਂਦੀ ਉੱਤੇ।
ਹਾਂ।
ਇਹ ਮਜ਼ਾਕ ਕਰਨੀ, ਨਿਆਣੇ ਖੁਸ਼ ਹੁੰਦੇ, ਕਹਿੰਦੇ ਕਿੱਦਾਂ ਥੱਲੇ ਰਾਤ ਨੂੰ?
ਅੱਛਾ। ਹਾਂ
ਮੈਂ ਕਿਹਾ ਉੱਤਰ ਜਾਂਦੀ ਰਾਤ ਨੂੰ ਇਹ।
ਹਾਂ।
ਇੱਦਾਂ ਮਜ਼ਾਕ ਕਰਦੇ ਬੱਚੇ।
ਅੱਛਾ, ਵੈਸੇ ਤਾਂ ਤੁਸੀਂ ਫਿਰ ਟੈਕਨੀਕਲੀ ਫੀਲਡ 'ਚ ਰਹੇ, ਫਿਰ ਬੱਸ ਚਲਾ ਵੀ ਲੈਂਦੇ ਸੀ ਕਦੇ?
ਹਾਂ, ਬਸ ਜਿਹੜਾ ਬੰਦਾ ਟੈਕਨੀਕਲ, ਮੈਂ ਖੁਦ ਟੈਕਨੀਕਲ ਉਹਦੇ 'ਤੇ ਸੀਗਾ, ਮਤਲਬ ਮੈਂ ਖੁਦ ਜ਼ਿੰਮੇਵਾਰ ਸੀਗਾ, ਮੈਂ ਆਪ ਚਲਾ ਕੇ ਵੀ ਦੇਖਦਾ ਸੀ ਗੱਡੀਆਂ, ਰੋਡ ਟੈਸਟ ਵੀ ਕਰਦਾ ਸੀਗਾ ਮੈਂ।
ਅੱਛਾ।
ਮਤਲਬ ਆਮ ਮੈਨੂੰ ਇਹੋ ਜਿਹਾ ਮੌਕਾ ਹੀ ਮਿਲਿਆ, ਡਰਾਈਵਰ ਭਰਤੀ ਕਰਨ ਦਾ ਵੀ ਮੈਨੂੰ ਚਾਂਸ ਮਿਲਿਆ ਉੱਥੇ, ਮੈਂ ਡਰਾਈਵਰ ਵੀ ਆਪ ਭਰਤੀ ਕੀਤੇ ਆ।
ਅੱਛਾ।
ਮੈਂ ਟੈਸਟ ਡਰਾਈਵਰਾਂ ਦਾ ਆਪ ਲੈਂਦਾ ਰਿਹਾ।
ਹਾਂ।
ਮੈਨੂੰ ਸਰਕਾਰ ਵੱਲੋਂ ਕੋਈ ਅਹੁਦਾ ਹੀ ਮਿਲ ਗਿਆ ਇਹੋ ਜਿਹਾ, ਮਤਲਬ ਸਰਕਾਰ ਵੱਲੋਂ ਮੇਰੀ ਪੋਸਟ ਹੀ ਇਹੋ ਜਿਹੀ ਮਿਲ ਗਈ ਮੈਨੂੰ।
ਅੱਛਾ। ਵੈਸੇ ਕਿੱਥੇ ਫਿਰ ਤੁਹਾਡੀ ਪੋਸਟਿੰਗ ਜ਼ਿਆਦਾ ਕਿੱਥੇ ਰਹੀ?
ਮੈਂ ਕਪੂਰਥਲੇ ਜ਼ਿਆਦਾ ਨੌਕਰੀ ਕੀਤੀ।
ਕਪੂਰਥਲੇ ਜ਼ਿਆਦਾ ਕੀਤੀ ਤੁਸੀਂ?
ਹਾਂ, 18-20 ਸਾਲ ਪਹਿਲਾਂ ਲਗਾਤਾਰ ਨੌਕਰੀ ਕੀਤੀ।
ਹਾਂ।
ਫਿਰ ਇਸ ਤੋਂ ਬਾਅਦ ਮੇਰੀ 90 ਬਦਲੀ ਹੋ ਗਈ ਫਰੀਦਕੋਟ ਦੀ।
ਅੱਛਾ।
ਫਿਰ 10 ਸਾਲ ਮੈਂ ਫਰੀਦਕੋਟ ਲਾਏ, 90 ਤੋਂ ਲੈ ਕੇ 100 ਤੱਕ ਹੀ, ਪੂਰਾ 2000 ਤੱਕ ਹੀ।
ਅੱਛਾ। ਹਾਂ।
ਫਿਰ ਉਸ ਤੋਂ ਬਾਅਦ ਮੈਂ 2001 'ਚ ਫਿਰ ਦੁਬਾਰਾ ਕਪੂਰਥਲੇ ਆ ਗਿਆ।
ਅੱਛਾ।
2002 'ਚ ਆ ਗਿਆ ਮੁੜ ਕੇ ਵਾਪਸ।
ਹਾਂ
ਤਾਂ ਫਿਰ ਆਣ ਕੇ ਮੈਂ 13 ਦੇ ਵਿੱਚ ਮੈਂ ਰਿਟਾਇਰ ਹੋ ਗਿਆ ਇੱਥੋਂ ਤੋਂ, ਕਪੂਰਥਲੇ ਤੋਂ।
ਹਾਂ। ਇਹ ਫਿਰ ਜਦੋਂ ਕਦੇ ਇੱਥੇ ਬੱਸ 'ਚ ਬੈਠਦੇ ਹੋ ਤੁਸੀਂ ਤਾਂ ਫਿਰ ਵਾਕਈ ਯਾਦ ਆਉਂਦਾ ਉਹ ਸਫ਼ਰ, ਫਿਰ ਯਾਦ ਕਰਦੇ ਹੋ ਕਿਵੇਂ ਦਾ ਰਿਹਾ ਇਹ ਪੂਰਾ ਸਫ਼ਰ?
ਆਉਂਦਾ ਇਹ ਹੁਣ ਤਾਂ ਬਸ ਉਹ ਸੁਪਨਾ ਆ ਜਾ ਜਿਹੜਾ ਆਪਾਂ ਦੇਖਿਆ ਨਹੀਂ ਸੀ, ਉਹ ਸੁਪਨਾ ਬੱਸ ਹੀ ਪੂਰਾ ਕਰ ਦਿੰਦੀ ਆ।
ਹਾਂ
ਜਿੱਦਾਂ ਆਪਾਂ ਬੱਸਾਂ 'ਚ ਜਾਂਦੇ ਸੀ, ਬੰਦਾ ਦੇਖਦੇ ਸੀ, ਜਦ ਬੈਠੀਏ ਸਾਰਾ ਥਕੇਵਾਂ ਲਹਿ ਜਾਂਦਾ ਵਿੱਚ ਬੈਠ ਕੇ, ਸਾਰੀਆਂ ਯਾਦਾਂ ਪੂਰੀਆਂ ਨੇ ਵੀ ਇੱਦਾਂ ਅਸੀਂ ਜਾਂਦੇ ਹੁੰਦੇ ਸੀ, ਇੱਦਾਂ ਅਸੀਂ ਡਿਊਟੀ ਕਰਦੇ ਹੁੰਦੇ ਸੀ, ਇੱਦਾਂ ਹੀ ਆਉਂਦੇ ਹੁੰਦੇ ਸੀ।
ਹਾਂ ਹਾਂ ਹਾਂ
ਤੇ ਥਕੇਵਾਂ ਲਹਿ ਜਾਂਦਾ ਬੈਠ ਕੇ, ਸਾਰੀਆਂ ਯਾਦਾਂ ਪੂਰੀਆਂ ਹੋ ਜਾਂਦੀਆਂ ਬੈਠ ਕੇ।
ਹਾਂ। ਵੈਸੇ ਤਾਂ ਤੁਸੀਂ ਟੈਕਨੀਕਲੀ ਰਹੇ ਹੋ, ਮੈਨੂੰ ਲੱਗਦਾ ਬਹੁਤਾ ਸਵਾਰੀਆਂ ਨਾਲ ਤੁਹਾਡਾ ਵਾਹ ਘੱਟ ਪਿਆ ਹੋਣਾ, ਨਹੀਂ ਤਾਂ ਲੱਗਦਾ ਕਿ ਇੱਥੇ ਬੈਠ ਕੇ ਯਾਦ ਸਵਾਰੀਆਂ ਦੇ ਨਾਲ ਕਹਿੰਦੇ ਲੜਾਈ ਝਗੜੇ ਬੜੇ ਹੁੰਦੇ ਨੇ।
ਹਾਂ ਹਾਂ, ਇਹ ਤਾਂ ਚਲੋ ਮੇਰਾ ਵਾਹ ਇਹ ਘੱਟ ਰਿਹਾ, ਇਸ ਵਾਰ ਘੱਟ ਰਿਹਾ ਮੇਰਾ ਵਾਹ।
ਹਾਂ
ਚਲੋ ਮੈਂ ਇਸ ਕਰਕੇ ਨਹੀਂ, ਮੈਂ ਟੈਕਨੀਕਲ ਜੋਬ ਦੇ ਵਿੱਚ ਮੇਰਾ ਜ਼ਿਆਦਾ ਵਾਹ ਰਿਹਾ ਅਤੇ ਮੈਂ ਜਾਣੀ ਆਮ ਪੈਸੇਂਜਰਾਂ ਨਾਲ ਮੇਰਾ ਜ਼ਿਆਦਾ ਵਾਹ ਨਹੀਂ ਰਿਹਾ।
ਹਾਂ। ਅੱਛਾ।
ਇਸ ਕਰਕੇ
ਇਹ ਫਿਰ ਹੁਣ ਤੁਸੀਂ ਇਹਦੇ ਤੇ PVC ਵਗੈਰਾ ਅਜੇ ਕਰੋਗੇ ਇਹਨੂੰ ਅੰਦਰੋਂ ਮੋਡੀਫਾਈ?
ਕਰਾਂਗੇ ਜੀ, ਕਰਾਂਗੇ। ਹਾਲੇ ਨੂੰ PVC ਕਰਕੇ ਬਕਾਇਦਾ ਉੱਤੇ ਲਾਈਟਾਂ ਲੱਗਣਗੀਆਂ, ਥੱਲੇ ਨੂੰ ਜਗਣਗੀਆਂ ਜਿਹੜੀਆਂ, AC ਲੱਗੂਗਾ ਵਿੱਚ ਇਹਦੇ ਬਕਾਇਦਾ।
ਅੱਛਾ।
ਇਹ ਹਾਲੇ ਥੋੜ੍ਹਾ ਬੜਾ ਕੰਮ ਰਹਿੰਦਾ ਆ, ਹੋਈ ਜਾਂਦਾ ਹੌਲੀ ਹੌਲੀ, ਨਾਲ ਦੀ ਨਾਲ ਲੱਗੀ ਜਾਂਦੇ ਹਾਂ।
ਹਾਂ।
ਜਿੱਦਾਂ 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 ਮਹਿਕਮਾ ਪੈਨਸ਼ਨ ਦਿੰਦਾ, ਚਾਰ ਪੈਸੇ ਬਚ ਜਾਂਦੇ ਆ, ਉਹਦੇ ਵਿੱਚੋਂ ਕੰਜੂਸੀ ਕਰਕੇ 2-4 ਮਹੀਨੇ ਬਚਾ ਲਈਦੇ ਆ, ਬਚਾ ਕੇ ਫਿਰ ਉਹ ਲਾਉਣੇ ਸ਼ੁਰੂ ਕਰ ਦਿੰਦੇ ਆ।
ਅੱਛਾ। ਹਾਂ, ਮਹਿਕਮੇ ਵਾਲੇ ਆ ਜਾਂਦੇ ਫਿਰ ਕਈ ਵਾਰੀ?
ਜਿੱਦਾਂ ਆਪਣੇ ਹਾਂ ਮਹਿਕਮੇ ਵਾਲੇ ਵੀ ਆਉਂਦੇ ਆ, ਮਹਿਕਮੇ ਵਾਲੇ ਵੀ ਆਉਂਦੇ ਆ।
ਅੱਛਾ, ਇੱਥੇ ਬੈਠਣ ਨੂੰ ਵਧੀਆ। ਮੈਨੂੰ ਲੱਗਦਾ ਕਿ ਬਹੁਤੇ ਹੁਣ ਤੁਸੀਂ ਦੇਖਿਓ ਜਦੋਂ ਪ੍ਰਾਹੁਣੇ ਵੀ ਆਉਣੇ ਕਰਨੇ, ਉਹਨਾਂ ਕਹਿਣਾ ਕਿ ਉੱਤੇ ਹੀ ਬੈਠੀਏ ਚੱਲ ਕੇ।
ਹਾਂ, ਉਹ ਵੀ ਕਹਿੰਦੇ ਉੱਤੇ ਜਾਈਏ, ਉੱਤੇ ਬੈਠੋ, ਉੱਤੇ ਚੱਲ ਕੇ ਬੈਠੇ ਹਾਂ।
ਹਾਂ
ਹੁਣ ਇਸੇ ਕਰਕੇ ਤਾਂ ਗਰਮੀ ਦਾ ਮੌਸਮ ਹੋਣਾ ਮਰੇ ਵੀ ਪੱਖੇ ਪੁੱਖੇ ਦਾ ਇੰਤਜ਼ਾਮ ਕਰਾਂਗੇ, ਕੋਈ ਏਸੀ ਉਸੀ ਲਾਵਾਂਗੇ ਛੋਟਾ ਮੋਟਾ ਲੈ ਕੇ ਵਿੱਚ, ਫਿਰ ਜਦੋਂ ਆਏ ਨੂੰ ਗਰਮੀ ਨਹੀਂ ਲੱਗੂਗੀ।
ਹਾਂ
ਜਾਂ ਉੱਦਾਂ ਤਾਂ ਹਵਾ ਤਾਂ ਬਹੁਤ ਆਉਂਦੀ ਇਹਦੇ ਵਿੱਚ, ਉੱਤੇ ਬਾਹਰਲੀ ਹਵਾ ਬਹੁਤ ਆਉਂਦੀ ਹੈ, ਪਰਦੇ ਤਾਂ ਚੱਕ ਦਿਓ ਤੁਸੀਂ, ਹਵਾ ਬੜੀ ਸ਼ਾਨਦਾਰ ਹੁੰਦੀ, ਹਵਾ ਵਧੀਆ ਹੁੰਦੀ ਆ।
ਹਾਂ, ਬੜੀ ਸ਼ਾਨਦਾਰ ਹਵਾ ਹੁੰਦੀ ਇੱਥੇ। ਹਾਂ, ਇਹ ਫਿਰ ਕੋਈ ਇੱਦਾਂ ਹੀ ਰੱਖੋਗੇ ਇਹਨੂੰ ਕਿ ਜਾਂ ਅੰਦਰੋਂ ਫਿਰ ਟੇਬਲ ਟੂਬਲ ਲਾਓਗੇ ਇਹਦੇ ਚ ਅੰਦਰ ਕੁਛ?
ਇਹਦੇ ਵਿੱਚ ਇੱਕ ਟੇਬਲ ਲਾਵਾਂਗੇ ਲੰਬੇ ਤਰ੍ਹਾਂ ਇਸ ਤਰ੍ਹਾਂ ਬੈਠਣ ਵਾਸਤੇ, ਛੋਟਾ ਟੇਬਲ ਲਾਵਾਂਗੇ ਜਿਹਦੇ ਵਿੱਚ ਉੱਤੇ ਗਲਾਸ, ਠੰਡਾ ਪਾਣੀ, ਚਾਹ ਟੀ ਰੱਖ ਕੇ ਬੰਦਾ ਪੀ ਸਕੇ।
ਅੱਛਾ। ਹਾਂ, ਠੀਕ ਹੈ।
ਵੱਡਾ ਟੇਬਲ ਨਹੀਂ ਲੱਗੂਗਾ ਤੇ ਛੋਟਾ ਟੇਬਲ ਲਾਵਾਂਗੇ।
ਹਾਂ,
ਜਿੱਦਾਂ ਹੁਣ ਆਪਾਂ 10 ਬੰਦੇ ਬੈਠੇ ਆਣ ਕੇ, ਇਹਨਾਂ ਨੇ ਚਾਹ ਪੀਣੀ ਆ, ਟੀ ਪੀਣੀ ਆ, ਠੰਡਾ ਪਾਣੀ, ਪਾਣੀ ਪੂਣੀ ਪੀਣਾ, ਤੇ ਇਹ ਇੰਨਾ ਕੁ ਰੱਖਿਆ ਜਾਊਗਾ ਵਿੱਚ।
ਬੈਠੇ ਆ। ਹਾਂ, ਅੱਛਾ, ਬਹਿ ਜੀ।
ਫਿਰ ਉਹ ਫੋਲਡਿੰਗ ਹੋਊਗਾ, ਉਹ ਜਦੋਂ ਆਪਾਂ ਉੱਠ ਕੇ ਚਲੇ ਜਾਣਾ, ਉਹਨੂੰ ਇਕੱਠਾ ਕਰਕੇ ਜਿੱਦਾਂ ਬਕਸੇ 'ਚ ਬੰਦ ਕਰ ਦੇਣਾ, ਟੂਲ ਬਾਕਸ ਬੰਦ ਕਰ ਦੇਣਾ ਉਹਨੂੰ, ਉਹ ਫੋਲਡਿੰਗ ਹੋਊਗਾ, ਉਹਨੂੰ ਖੋਲ੍ਹਿਆ ਜਾਊਗਾ ਇੱਦਾਂ, ਉਹ ਖੁੱਲੂਗਾ, ਫਿਰ ਉਹ ਸਮੇਂ ਦੇ ਬਾਅਦ ਮੁੜ ਕੇ ਇਕੱਠਾ ਕਰਕੇ ਥੱਲੇ
ਅੱਛਾ। ਹਾਂ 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 ਹਾਂ। ਵੈਸੇ ਕਹਿੰਦੇ ਫਿਰ ਪਿੰਡਾਂ 'ਚ ਵੀ ਕਹਿੰਦੇ ਕਿਸੇ ਕੰਮ ਦੇ ਨਾਲ ਪਹਿਚਾਣ ਹੋਣੀ ਸ਼ੁਰੂ ਹੋ ਜਾਂਦੀ ਹੈ। ਫਿਰ ਇਹ ਮੈਨੂੰ ਲੱਗਦਾ ਬੱਸ ਵਾਲੀ ਕੋਠੀ ਵੱਜਣੀ ਸ਼ੁਰੂ ਹੋ ਗਈ ਕਿ ਨਹੀਂ?
ਹੋ ਗਈ ਜੀ, ਹੋ ਗਈ। ਪਹਿਲਾਂ ਸਾਰੀਆਂ ਮਤਲਬ ਜਿਹੜੀਆਂ ਸਾਡੀਆਂ ਪਹਿਲੀਆਂ ਪਿੰਡਾਂ ਦੀਆਂ ਹੁੰਦੀਆਂ, ਕੋਈ ਅੱਲਾਂ ਪਈਆਂ ਹੁੰਦੀਆਂ, ਫਲਾਣਿਆਂ ਦੇ ਜਾਣਾ, ਧਮਕੜਿਆਂ ਦੇ ਜਾਣਾ, ਅਤੇ ਉਹ ਅੱਲਾਂ ਹੁਣ ਪੂਰੀਆਂ ਸਮੇਂ ਦੇ ਹਿਸਾਬ ਨਾਲ।
ਹਾਂ
ਪਹਿਲਾਂ ਮੈਂ ਬੱਸਾਂ ਵਾਲੇ ਕਹਿੰਦੇ ਸੀ ਉਹ ਫਲਾਣੇ ਦੇ, ਸਾਨੂੰ ਆਮ ਜਿਹੜੇ ਮੇਰੇ ਫਾਦਰ ਸੀਗੇ ਉਹ ਆਰਮੀ ਸੀਗੇ, ਸੂਬੇਦਾਰ ਸਾਹਿਬ ਸੀ ਮੇਰਾ ਚਾਚਾ ਜੀ, ਮੇਰਾ ਡੈਡੀ ਜੀ ਹੌਲਦਾਰ ਰਿਟਾਇਰ ਹੋ ਕੇ ਆਏ।
ਹਾਂ ਹਾਂ। ਅੱਛਾ। ਹਾਂ।
ਸਾਨੂੰ ਪੁਰਾਣੀ ਪੀੜ੍ਹੀ ਜਿਹੜੀ ਸਾਡੀ ਅੱਜ ਤੋਂ ਪੁਰਾਣੀ, ਅੱਜ ਤੋਂ 70 ਸਾਲ 100 ਸਾਲ ਪਹਿਲਾਂ, ਉਹ ਹੌਲਦਾਰ ਸੂਬੇਦਾਰਾਂ ਦੇ ਕਹਿੰਦੇ ਸੀਗੇ।
ਅੱਛਾ।
ਉਹ ਤੋਂ ਬਾਅਦ ਮੈਂ 13 ਦੇ ਵਿੱਚ ਸਰਪੰਚ ਬਣ ਗਿਆ ਆਣ ਕੇ ਪਿੰਡ ਦਾ, ਫਿਰ ਸਾਨੂੰ ਸਰਪੰਚਾਂ ਦੇ ਕਹਿਣ ਲੱਗ ਪਏ।
ਹਾਂ। ਅੱਛਾ,
ਅਤੇ ਫਿਰ ਹੁਣ ਬੱਸ ਵਾਲੀ, ਹੁਣ 5 ਸਾਲ ਬਾਅਦ ਬੱਸ ਆ ਗਈ, ਹੁਣ ਬੱਸ ਵਾਲੇ ਕਹਿਣ ਲੱਗ ਪੈਣਗੇ, ਬੱਸ ਵਾਲੇ ਕਹਿਣ ਲੱਗ ਪੈਣਗੇ, ਇਤਿਹਾਸ ਬਣ ਜਾਂਦਾ।
ਬੱਸ ਵਾਲੇ ਕਹਿਣ ਲੱਗ। ਹਾਂ, ਅੱਛਾ, ਮੈਂ ਉਹ ਪੜ੍ਹਦਾ ਪਿਆ ਸੀਗਾ, ਤੁਸੀਂ ਸਰਪੰਚ ਵੀ ਰਹੇ ਹੋ, ਸਿਆਸਤ ਦੇ ਵਿੱਚ ਵੀ ਰੱਖਦੇ ਹੋ ਪੈਰ?
ਸਿਆਸਤ ਦੇ ਵਿੱਚ ਇੱਦਾਂ ਜਦੋਂ ਰਿਟਾਇਰ ਹੋਣ ਤੋਂ ਬਾਅਦ ਮੈਂ ਆਇਆ ਅਤੇ ਪਿੰਡ ਵਾਲਿਆਂ ਨੇ ਮੈਨੂੰ ਚਾਹਿਆ ਅਤੇ ਸਰਬਸੰਮਤੀ ਨਾਲ ਸਰਪੰਚ ਉਹਨਾਂ ਨੇ ਬਣਾ ਲਿਆ ਮੈਨੂੰ।
ਹਾਂ ਹਾਂ ਹਾਂ
ਅਤੇ ਚਲੋ ਮੈਂ ਜਿੰਨੀ ਆਪਣੀ ਪਰਮਾਤਮਾ ਅੱਗੇ ਅਰਦਾਸ ਕਰਕੇ ਜਿੰਨੀ ਸੇਵਾ ਕੀਤੀ ਪਿੰਡ ਦੀ, ਬਹੁਤ ਵਧੀਆ ਕੀਤੀ।
ਹਾਂ
ਕਿਸੇ ਨਾਲ ਕੋਈ ਦੋ ਨੰਬਰ ਦਾ ਕੰਮ ਨਹੀਂ ਕੀਤਾ, ਨਾ ਕਰਨ ਦਿੱਤਾ ਨਾ ਕੀਤਾ, ਅਤੇ ਇਮਾਨਦਾਰੀ ਨਾਲ 5 ਸਾਲ ਸਰਪੰਚੀ ਕੀਤੀ ਆ।
ਹਾਂ ਹਾਂ
ਔਰ ਪਿੰਡ ਦਾ ਵਿਕਾਸ ਜਿੰਨਾ ਮੈਨੂੰ NRI ਵੀਰਾਂ ਨੇ ਬਹੁਤ ਹੌਸਲਾ ਦਿੱਤਾ ਬਾਹਰੋਂ ਕਿ ਇੱਕ ਪਿੰਡ ਦਾ ਜੀ ਇੱਕ ਸੀਵਰੇਜ ਪਾਉਣਾ ਪਿੰਡ ਦੇ ਵਿੱਚ, ਜੇ ਸਰਬਸੰਮਤੀ ਨਾਲ ਸਰਪੰਚ ਬਣ ਜਾਏ।
ਹਾਂ ਹਾਂ।
ਅਤੇ ਉਹਨਾਂ ਨੇ ਮੈਨੂੰ ਸਰਪੰਚ ਬਣਾਇਆ ਅਤੇ ਮੈਨੂੰ ਕਹਿੰਦੇ ਜੇ ਸਰਪੰਚ ਬਣ ਗਿਆ ਤਾਂ ਤੈਨੂੰ ਪੈਸੇ ਭੇਜਾਂਗੇ ਅਸੀਂ।
ਹਾਂ। ਅੱਛਾ।
ਔਰ ਪਿੰਡ ਦੇ ਵਿੱਚ ਕੋਈ 70 ਸਾਲ ਦਾ ਗੰਦ ਆ ਜਿਹੜਾ ਗਲੀਆਂ ਨਾਲੀਆਂ ਦਾ, ਵੀ ਉਹ ਸੀਵਰੇਜ ਤੇਰੇ ਹਵਾਲੇ, ਜੇ ਤੂੰ ਪਾਏਂਗਾ ਤਾਂ ਤੈਨੂੰ ਸਰਪੰਚ ਕਾਮਯਾਬ ਹੈ।
ਹਾਂ। ਅੱਛਾ।
ਮੈਂ ਕਿਹਾ ਜੀ ਮੈਂ ਹੁਕਮ ਹੈ, ਮੈਂ ਕੰਮ ਕਰੂੰਗਾ ਤਕੜਾ ਹੋ ਕੇ।
ਪੈਸੇ ਮੈਨੂੰ ਆਏ, ਉਹਨਾਂ ਨੇ ਪੂਰੀ ਮਦਦ ਕੀਤੀ, ਪਿੰਡ ਦੇ ਵਿੱਚ ਟੋਟਲ ਸੀਵਰੇਜ ਪਾਤਾ, ਪਿੰਡ ਦਾ ਗੰਦ ਕੱਢਤਾ, ਪਿੰਡ ਸਾਫ਼ ਸੁਥਰਾ ਬਣਾਤਾ।
ਅੱਛਾ। ਅੱਛਾ।
ਜਿੱਦਾਂ ਇੱਟਾਂ ਪੱਟੀਆਂ ਸੀ ਉੱਦਾਂ ਇੱਟਾਂ ਲਾਤੀਆਂ।
ਅੱਛਾ।
ਪਰਮਾਤਮਾ ਕਰੇ ਚੜ੍ਹਦੀ ਕਲਾ 'ਚ ਪਿੰਡ ਅੱਜ। ਅਤੇ ਨਾਂ ਵੱਜਦਾ ਵੀ ਉਹ ਸਰਪੰਚ ਰੇਸ਼ਮ ਸਿੰਘ ਹੀ ਸੀਗਾ ਜਦੋਂ ਇਹ ਸੀਵਰੇਜ ਪੈ ਗਿਆ ਪਿੰਡ ਦੇ ਵਿੱਚ। ਹਾਲੇ ਤੱਕ ਵੀ ਨਾਂ ਚੱਲਦਾ ਉਸ ਚੀਜ਼ ਦਾ। ਅਤੇ ਨਾ
ਚਲੋ ਚੰਗੇ ਕਰਮ ਕਰੋ ਤਾਂ ਮੈਨੂੰ ਲੱਗਦਾ ਕਿ ਯਾਦ ਰੱਖਦੇ ਨੇ। ਅੱਛਾ ਅੰਕਲ, ਅਖੀਰ ਦੇ ਵਿੱਚ ਕੋਈ ਯਾਦ ਜਾਂ ਆਪਣੇ ਕਿਸੇ ਦੋਸਤ ਦੇ ਨਾਲ ਜਿਹੜੇ ਤੁਹਾਡੇ ਨਾਲ ਕੰਮ ਕਰਦੇ ਰਹੇ ਨੇ, ਕੋਈ ਸਾਂਝੀ ਕਰਨਾ ਚਾਹੁੰਦੇ ਹੋ? ਕਈ ਵਾਰੀ ਬੰਦਾ ਬਹੁਤ ਸਾਰੀਆਂ ਗੱਲਾਂ ਹੁੰਦੀਆਂ, ਇਕੱਲਾ ਹੀ ਬੰਦਾ ਸੋਚ ਕੇ ਚੇਤੇ ਕਰਦਾ ਹੁੰਦਾ।
ਸੋਚ ਕੇ ਗੱਲਾਂ ਜਿਹੜੀਆਂ ਮਹਿਕਮੇ ਦੀਆਂ ਗੱਲਾਂ ਤੋਂ ਹੁਣ ਦੇਖੋ ਜੇ ਕਰਨ ਲੱਗ ਪਈਏ ਤਾਂ ਬਹੁਤ ਲੰਮੀਆਂ ਚੌੜੀਆਂ ਆ।
ਹਾਂ।
ਉਹ ਤਾਂ ਬੜੀ ਲੰਬੀ ਚੌੜੀ ਐਸੀ ਆਪਾਂ ਕਰਨ ਲੱਗ ਪਈਏ। ਮਹਿਕਮੇ ਦੇ ਵਿੱਚ ਬੜਾ ਪਿਆਰ ਸੀ ਆਪਣਾ, ਚੰਗੇ ਬੰਦੇ ਵੀ ਸੀ, ਮਾੜੇ ਬੰਦੇ ਵੀ ਸੀ।
ਹਾਂ।
ਹਰ ਬੰਦੇ ਦੀ ਸੋਚ ਵੱਖਰੀ ਵੱਖਰੀ ਆ।
ਹਾਂ।
ਆਪਾਂ ਉਹਨਾਂ ਬੰਦਿਆਂ ਨਾਲ ਸੋਚ ਰੱਖੀ ਜਿਹਨਾਂ ਦੀ ਚੰਗੀ ਵਧੀਆ ਸੋਚ ਸੀ, ਉਹਨਾਂ ਨੂੰ ਸੋਚ ਵਧੀਆ ਦਿੱਤੀ ਅਤੇ ਉਹਨਾਂ ਕੋਲ ਵਧੀਆ ਲਈ।
ਹਾਂ।
ਹੁਣ ਵੀ ਇਹ ਕੰਮ ਹੈ ਵੀ ਵਧੀਆ ਅਗਲੇ ਵਧੀਆ ਸੋਚ ਰੱਖੋ ਔਰ ਵਧੀਆ ਸੋਚ ਦਿਓ ਅਤੇ ਵਧੀਆ ਸੋਚ ਲਓ।
ਹਾਂ।
ਇੰਨੀ ਕੁ ਸੇਵਾ ਜ਼ਰੂਰ ਕਰਦੇ ਹਾਂ, ਕਰਾਂਗੇ।
ਹਾਂ, ਇਹ ਵਾਕਈ ਗੱਲ ਠੀਕ ਹੈ। ਬੇਟਾ, ਮਜ਼ਾ ਆਉਂਦਾ ਇੱਥੇ ਬੈਠ ਕੇ? ਰੋਜ਼ ਆਉਂਦੇ ਹੋ? ਅੱਛਾ, ਥੱਲੇ ਜ਼ਿਆਦਾ ਮਜ਼ਾ ਆਉਂਦਾ ਕਿ ਉੱਪਰ? ਉੱਪਰ ਜ਼ਿਆਦਾ ਆਉਂਦਾ। ਠੀਕ ਹੈ। ਤਾਂ ਇਹ ਵਾਕਈ ਬਹੁਤ ਬਹੁਤ ਧੰਨਵਾਦ ਰੇਸ਼ਮ ਜੀ ਗੱਲਬਾਤ ਕਰਨ ਦੇ ਲਈ। ਸੋ ਇਹ ਬੱਸ ਜਿਹੜੀ ਹੈ ਇੱਕ ਬਣਾਈ ਹੋਈ ਹੈ, ਤਾਂ ਬੜੀ ਸ਼ਾਨਦਾਰ ਇਹ ਬੱਸ ਬਣਾਈ ਹੋਈ ਹੈ, ਕਿਉਂਕਿ ਇੱਕ ਯਾਦ ਇਹਨਾਂ ਨੇ ਸਾਂਭ ਕੇ ਰੱਖੀ ਹੈ, ਕਿਉਂਕਿ ਲੰਬਾ ਸਮਾਂ ਇਹਨਾਂ ਨੇ ਰੋਡਵੇਜ਼ ਦੇ ਵਿੱਚ ਕੰਮ ਕੀਤਾ, PRTC ਦੇ ਵਿੱਚ, ਤਾਂ ਉਹੀ ਯਾਦਾਂ ਜਿਹੜੀਆਂ ਨੇ ਸੰਭਾਲ ਕੇ ਰੱਖਣਾ ਚਾਹੁੰਦੇ ਨੇ। ਜਿਹੜੇ ਨਾਲ ਦੇ ਕੰਮ ਕਰਦੇ ਸੀਗੇ ਉਹਨਾਂ ਦੀਆਂ ਸੀਟਾਂ ਇਹਨਾਂ ਨੇ ਇੱਥੇ ਲਾਈਆਂ ਹੋਈਆਂ ਨੇ। ਇਹ ਇੱਕ ਯਾਦ ਹੈ, ਸਾਰੀ ਉਮਰ ਬੰਦਾ ਕਮਾਈ ਕਰਦਾ ਤਾਂ ਉਸ ਤੋਂ ਬਾਅਦ ਇੱਕ ਖਿਆਲ ਹੁੰਦਾ ਕਿ ਕੁਛ ਨਾ ਕੁਛ ਅਜਿਹਾ ਕੀਤਾ ਜਾਵੇ ਜਿਹੜਾ ਆਉਣ ਵਾਲੀਆਂ ਪੀੜ੍ਹੀਆਂ ਵੀ ਜਿਹੜੀਆਂ ਨੇ ਉਹ ਯਾਦ ਰੱਖਣ। ਤਾਂ ਇਸੇ ਕਰਕੇ ਰੇਸ਼ਮ ਸਿੰਘ ਹੋਣਾ ਨੇ ਇਹ ਬੱਸ ਬਣਾਈ ਹੈ ਔਰ ਇਹ ਬੱਸ ਖਿੱਚ ਦਾ ਕੇਂਦਰ ਬਣੀ ਹੋਈ ਹੈ। ਕੈਮਰਾਮੈਨ ਮੋਨੂ ਦੇ ਨਾਲ ਮਨਪ੍ਰੀਤ ਸਿੰਘ ਕਾਲੋਂ, jagbani ਟੀਵੀ, ਕੰਗ ਸਾਬੂ।